ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਪੰਜਾਬ ਦੇ ਵਿੱਚ ਬਹੁਤ ਵੱਡੀ ਧੱਕ ਪਾਉਣ ਵਾਲੇ ਖਿਡਾਰੀ ਜਿਨ੍ਹਾਂ ਨੇ ਪਿੰਡ ਮਲਪੁਰ ਅੜਕਾਂ ਦੇ ਵਿੱਚ ਜਨਮ ਲਿਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰਾਂ ਦਾ ਉਹ ਪਿੰਡ ਮਲਪੁਰ ਅੜਕਾਂ ਦੇ ਵਿੱਚ ਅਮਰੀਕ ਸਿੰਘ ਕਬੱਡੀ ਦੇ ਵਿੱਚ ਵੱਡਾ ਤੇ ਸਤਿਕਾਰਯੋਗ ਨਾਮ ਠੋਲੂ ਮਲਪੁਰ ਅੜਕੀਆ ਲਿਆ ਜਾਂਦਾ ਸੀਗਾ। ਕਹਿੰਦੇ ਕਿ ਇਹਦਾ ਜੱਫਾ ਕੋਈ ਵੀ ਸੱਜਣ ਇਹਨਾਂ ਦੇ ਕੋਲੋਂ ਛੁਡਾ ਨਹੀਂ ਸਕਿਆ। ਉਹਨਾਂ ਦੇ ਨਾਲ ਮੁਲਾਕਾਤ ਕਰਵਾਵਾਂਗੇ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀ ਕਬੱਡੀ ਦੇ ਵਿੱਚ ਧੱਕ ਪਾ ਕੇ ਦਿਖਾਈ ਹੈ, ਜਿਨ੍ਹਾਂ ਨੇ ਰੇਡ ਪਾਉਣੀ। ਕਹਿੰਦੇ ਕਿ ਐਸਾ ਸਮਾਂ ਵੀ ਆਉਂਦਾ ਸੀ, ਸਾਰੀ ਖੇਡ ਦੇ ਵਿੱਚ ਆਪਣੀਆਂ ਪੂਰੀਆਂ ਜਿਹੜੀਆਂ ਰੇਡਾਂ ਹੈਗੀਆਂ ਉਹ ਪਾ ਦਿੰਦੇ ਸੀ। ਬਹੁਤ ਹੀ ਸਤਿਕਾਰ ਦੇ ਨਾਲ ਖੇਡੀਆਂ ਜਾਂਦੀਆਂ ਸੀ। ਜਿਹੜਾ ਪਿਆਰ ਹੈਗਾ ਉਸ ਸਮੇਂ ਦਾ ਬਹੁਤ ਵੱਡਾ ਜਿਹੜਾ ਹੈਗਾ ਸੀਗਾ, ਉਹ ਨਜ਼ਰ ਪਹਿਲਵਾਨਾਂ ਦੇ ਅੰਦਰ, ਇਹਨਾਂ ਖਿਡਾਰੀਆਂ ਦੇ ਅੰਦਰ ਇਹ ਨਜ਼ਰ ਆਇਆ ਕਰਦਾ ਸੀਗਾ। ਸਿੱਧੀਆਂ ਮੁਲਾਕਾਤਾਂ ਕਰਵਾਉਣ ਜਾ ਰਹੇ ਹਾਂ। ਪਿੰਡ ਮਲਪੁਰ ਅੜਕਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਉਹ ਖਿਡਾਰੀ ਜਿਨ੍ਹਾਂ ਨੇ ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ। ਸ਼ਾਇਦ ਸਾਡੇ ਉਦੋਂ ਜਨਮ ਵੀ ਨਹੀਂ ਹੋਏ ਸੀਗੇ ਜਦੋਂ ਇਹਨਾਂ ਨੇ ਬਹੁਤ ਇਲਾਕੇ ਦੇ ਅੰਦਰ ਬਾਖੂਬੀ ਆਪਣੇ ਜੌਹਰ ਜਿਹੜੇ ਹੈਗੇ ਆ ਕਬੱਡੀ ਦੇ ਵਿੱਚ ਦਿਖਾਏ ਆ। ਕਬੱਡੀ ਦੇ ਵਿੱਚ ਬਹੁਤ ਪਿਆਰ ਦੇ ਨਾਲ ਨਾਮ ਲਏ ਜਾਂਦੇ ਠੋਲੂ ਮਲਪੁਰੀਆ। ਕਹਿੰਦੇ ਕਿ ਜੇ ਇਹਦਾ ਜੱਫਾ ਲੱਗ ਗਿਆ, ਕੋਈ ਸੂਰਮਾ ਹੀ ਛੁਡਾ ਸਕਦਾ ਸੀਗਾ। ਕਬੱਡੀ ਦੇ ਵਿੱਚ ਬਹੁਤ ਵੱਡੀ ਮੱਲ ਮੱਲਣ ਵਾਲੇ, ਕਬੱਡੀ ਦੇ ਅੰਦਰ ਵੱਡੇ ਜੌਹਰ ਦਿਖਾਲਣ ਵਾਲੇ, ਨਵਾਂ ਸ਼ਹਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਵਸੇ ਹੋਏ ਪਿੰਡ ਮਲਪੁਰ ਅੜਕਾਂ ਨੂੰ ਉੱਪਰ ਲੈ ਕੇ ਜਾਣ ਵਾਲੇ ਅੱਜ ਮਲਪੁਰ ਅੜਕਾਂ ਦੇ ਵਿੱਚ ਪਹੁੰਚੇ ਨੇ। ਇੰਗਲੈਂਡ ਦੀ ਧਰਤੀ ਤੇ ਜਾ ਵਸੇ, ਅੱਜ ਵਤਨ ਦਾ ਮੋਹ ਜਨਮ ਭੂਮੀ ਫੇਰ ਖਿੱਚ ਕੇ ਮਲਪੁਰ ਅੜਕਾਂ ਲੈ ਕੇ ਆਈ। ਉਚੇਚੇ ਤੌਰ ਤੇ ਗੱਲਾਂ ਕਰਾਂਗੇ ਕੁਛ ਜ਼ਮਾਨੇ ਦੀਆਂ, ਗੱਲਾਂ ਕਰਾਂਗੇ ਕੁਛ ਉਸ ਪਿਆਰ ਦੀਆਂ, ਗੱਲਾਂ ਕਰਾਂਗੇ ਮਾਂ ਖੇਡ ਕਬੱਡੀ ਦੀਆਂ। ਦੇਸ਼ ਸੇਵਕ ਦੇ ਉੱਪਰ ਬਹੁਤ ਜ਼ਿਆਦਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਅਮਰੀਕ ਸਿੰਘ ਠੋਲੂ।
ਅਮਰੀਕ ਸਿੰਘ ਜੀ, ਤਾਂ ਪਿੰਡ ਦੇ ਅੰਦਰ ਨਾਮ ਜਾਣਿਆ ਜਾਂਦਾ ਸੀਗਾ?
ਨਹੀਂ, ਪਿੰਡ ਦੇ ਅੰਦਰ ਕੋਈ ਨਹੀਂ ਜਾਣਦਾ, ਠੋਲੂ ਜਾਣਦੇ ਸਾਰੇ।
ਅੱਛਾ, ਪਿੰਡ ਦੇ ਅੰਦਰ ਵੀ?
ਠੋਲੂ ਜਾਣਦੇ ਆ।
ਭਾਵ ਕਿ ਸਕੂਲ ਦਿਆਂ ਸਰਟੀਫਿਕੇਟਾਂ ਦੇ ਉੱਪਰ ਅਮਰੀਕ ਸਿੰਘ ਜਾਣਦੇ ਆ, ਪਾਸਪੋਰਟਾਂ ਦੇ ਉੱਪਰ ਅਮਰੀਕ ਸਿੰਘ ਜਾਣਦੇ ਆ।
ਅਮਰੀਕ ਸਿੰਘ ਬਸ ਪਾਸਪੋਰਟ। ਹਾਂਜੀ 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 ਹਾਂਜੀ।
ਅੱਛਾ ਜੀ,
ਪਿੰਡ 'ਚ ਤਾਂ ਮੇਰਾ ਨਾਂ ਠੋਲੂ ਤੋਂ ਬਗੈਰ ਜਾਣਦੇ ਨਹੀਂ। ਮੇਰੇ ਤਾਂ ਇੱਥੇ ਬੰਦਾ ਇੱਕ ਮਿਲਣ ਆਇਆ, ਕਹਿੰਦਾ ਯਾਰ ਅਮਰੀਕ ਸਿੰਘ ਨੂੰ ਮਿਲਣਾ, ਤਾਂ ਸਾਡੇ ਪਿੰਡ ਦਾ ਥਾਣੇਦਾਰ ਮੂਹਰੇ ਖੜ੍ਹਾ ਸੀਗਾ।
ਜੀ। ਜੀ। ਜੀ।
ਕਹਿੰਦਾ ਜੀ ਅਮਰੀਕ ਸਿੰਘ ਤਾਂ ਕੋਈ ਆਇਆ ਨਹੀਂ।
ਜੀ ਜੀ।
ਕਹਿੰਦਾ ਜੀ ਠੋਲੂ ਨੂੰ ਮਿਲਣਾ। ਕਹਿੰਦਾ ਹਾਈ ਘਰ ਆ, ਸਾਹਮਣੇ ਘਰ ਖੜ੍ਹਾ ਸੀਗਾ।
ਜੀ ਜੀ। ਜੀ, ਇਹ ਪਿਆਰ ਦੇ ਨਾਲ ਨਾਮ ਲਏ ਹੁੰਦੇ ਸੀਗੇ, ਇਹ ਪਿਆਰ ਵਾਲੇ ਨਾਮ ਹੈ ਜੀ ਇਹ, ਕਿਉਂਕਿ ਜਿਹੜੇ ਇਹ ਨਾਮ ਹੈ ਨਾ, ਇਹ ਮਾਂ ਨੇ ਰੱਖੇ ਹੁੰਦੇ ਆ ਪਿਆਰ ਦੇ ਨਾਲ।
ਆਹ ਕਹਿੰਦਾ ਹਾਈ ਘਰ, ਕਹਿੰਦਾ ਪਿਆਰਾ ਜਿਹਾ ਨਾਮ ਹੈ ਜੀ। ਹਾਂਜੀ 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 ਹਾਂ ਹਾਂਜੀ ਹਾਂਜੀ।
ਮਾਂ ਦੇ ਰੱਖੇ ਹੋਏ ਨਾਮ ਜਿਹੜੇ ਹੈਗੇ ਆ,
ਜ਼ਿਆਦਾਤਰ ਕਬੱਡੀ ਵਿੱਚ ਵੀ ਚੱਲਿਆ ਠੋਲੂ ਤੋਂ ਜ਼ਿਆਦਾ।
ਤੇ ਇਹ ਨਾਮ ਬੜੀ ਦੂਰ ਦੂਰ ਤੱਕ ਚੱਲਦੇ ਆ, ਕਿਉਂਕਿ ਮਾਂ ਦੇ ਵੱਲੋਂ ਰੱਖਿਆ ਹੋਇਆ ਨਾਮ ਪੂਰੇ ਵਰਲਡ ਦੇ ਅੰਦਰ ਘੁੰਮ ਜਾਂਦਾ।
ਹਾਂਜੀ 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 ਹਾਂਜੀ। ਪਰ ਉਸ ਵੇਲੇ ਜਿਹੜੀ ਕਬੱਡੀ ਸੀ ਉਹ ਕਬੱਡੀ ਸੀ, ਕਿਉਂਕਿ ਹਰ ਰੇਡਰ ਕਬੱਡੀ ਕਬੱਡੀ ਕਰਦਾ ਸੀ।
ਜੀ। ਜੀ।
ਹੁਣ ਤਾਂ ਕਬੱਡੀ ਬੰਦ ਹੋਈ, ਕਬੱਡੀ ਹੁਣ ਮਿੰਟ ਸਕਿੰਟ ਕਰਤੇ ਇਹਦੀ। ਅਤੇ ਉਸ ਵੇਲੇ ਕਬੱਡੀ ਵਿੱਚ ਜਾਂ ਕੋਈ ਕਬੱਡੀ ਕਰਦਾ ਸੀ, ਜੇ ਮੂਹਰੇ ਸਟੋਪਰ ਤਕੜਾ ਸੀ ਜਾਂ ਧੌਲ ਮਾਰਦਾ ਸੀ ਤਾਂ ਸਾਹ ਤੋੜ ਦਿੰਦਾ।
ਜੀ।
ਹੁਣ ਸਾਹ ਟੁੱਟਣ ਦਾ ਕੋਈ ਖਤਰਾ ਹੀ ਨਹੀਂ ਸੀਗਾ।
ਜੀ। ਰੈਫਰੀ ਵੀ ਇਹੀ ਵੇਖਦਾ ਸੀ ਕਿ ਭਾਈ ਇਹ ਕਬੱਡੀ ਕਬੱਡੀ ਕਹਿਣਾ ਹਟ ਗਿਆ ਤੇ ਨੰਬਰ ਜਿਹੜਾ ਹੈਗਾ ਆ ਸਟਾਪਰ ਦਾ, ਜਾਫੀ ਦਾ ਨੰਬਰ ਆ।
ਤਾਂ ਰੈਫਰੀ ਕਿਹੜਾ ਹਟ ਗਿਆ, ਨੰਬਰ ਸਟੋਪਰ ਮਿਲ ਗਿਆ, ਜਾਫੀ ਦਾ ਨੰਬਰ ਆ।
ਜੀ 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 ਜੀ।
ਹੁਣ ਤਾਂ 30 ਸਕਿੰਟ ਆ ਜੀ, ਰੇਡਰ ਦੀ ਗੱਲ ਕੋਈ ਨਹੀਂ ਹੈਗੀ।
ਜੀ।
ਜਿੱਦਾਂ ਰੇਡਰ ਆ ਉੱਦਾਂ ਸਟੋਪਰ ਆ।
ਜੀ।
ਅੱਗੇ ਰੇਡਰ ਦਾ ਜ਼ੋਰ ਜ਼ਿਆਦਾ ਲੱਗਦਾ ਸੀਗਾ ਕਿ ਕਬੱਡੀ ਵੀ ਕਹਿਣੀ ਸਟੋਪਰ ਤੋਂ ਬਚਣਾ ਵੀ ਅਤੇ ਹੁਣ ਸਟੋਪਰ ਤੋਂ ਬਚਣਾ ਹੀ, ਹੁਣ ਕਬੱਡੀ ਤਾਂ ਕਹਿਣੀ ਨਹੀਂ ਹੈਗੀ।
ਜੀ। ਜੀ। ਕਿਹੜੇ ਸੰਨ ਦੇ ਵਿੱਚ ਕਬੱਡੀ ਖੇਲਣੀ ਸਟਾਰਟ ਕੀਤੀ?
ਮੈਂ 1968 ਦੇ ਵਿੱਚ, 68 'ਚ, ਹਾਂਜੀ।
1968 ਦੇ ਵਿੱਚ। ਤੇ ਇਸ ਇਲਾਕੇ ਦੀ ਗੱਲ ਕੀਤੀ ਜਾਵੇ, ਉਦੋਂ ਕਿੰਨਾ ਕੁ ਜ਼ੋਰ ਹੁੰਦਾ ਸੀ ਕਬੱਡੀ ਦਾ?
ਹਾਂਜੀ। ਬਹੁਤ ਮੁੰਡਿਆਂ ਵਿੱਚ ਜੋ ਹਰ ਜਿੱਦਾਂ ਮੁੰਡੇ ਹੁਣ ਅਕੈਡਮੀ ਵਿੱਚ ਖੇਡਦੇ ਆ, ਔਰ ਹਰ ਪਿੰਡ ਵਿੱਚ ਉੱਦਾਂ ਦੇ ਮੁੰਡੇ ਸੀਗੇ।
ਜੀ।
ਹਰ ਪਿੰਡ ਵਿੱਚ ਤਕਰੀਬਨ ਤਕਰੀਬਨ ਜਿੱਦਾਂ ਹੁਣ ਅਕੈਡਮੀ 'ਚ ਖੇਡਦੇ ਆ, ਉਸੇ ਪਿੰਡਾਂ 'ਚ ਮੁੰਡੇ ਸੀ ਇੱਥੇ।
ਜੀ ਜੀ। ਭਾਵ ਕਿ ਅੱਜ ਜਿਹੜੀਆਂ ਇਹ ਅਕੈਡਮੀਆਂ ਬਣੀਆਂ, ਅਕੈਡਮੀਆਂ ਦੇ ਅੰਦਰ ਚੁਣ ਕੇ ਏਰੀਏ ਦੇ ਮੁੰਡੇ ਰੱਖੇ ਜਾਂਦੇ।
ਹਾਂਜੀ। ਮੁੰਡੇ ਆ, ਹਾਂਜੀ, ਉਹ ਤਕਰੀਬਨ
ਭਾਵ ਕਿ ਉਸ ਸਮੇਂ ਦੇ ਦੌਰਾਨ ਹਰ ਪਿੰਡ ਦੇ ਵਿੱਚ ਜਿਹੜੇ ਯੋਧੇ ਸੀਗੇ, ਜਿਹੜੇ ਸੂਰਮੇ ਸੀਗੇ, ਉਹ ਅਕੈਡਮੀਆਂ ਵਰਗੇ ਹੀ ਪਹਿਲਵਾਨ ਜਨਮ ਲੈਂਦੇ ਸੀਗੇ।
ਮੁੰਡੇ ਦੋ ਚਾਰ ਤਾਂ ਸੀਗੇ ਹੀ ਸੀਗੇ ਯੋਧੇ ਸੀ ਜਾਂ ਇਹ ਬੜਾ ਜਨਮ ਲੈਂਦੇ ਸੀ, ਕਿਉਂਕਿ ਸਾਡੇ ਪਿੰਡ ਦੀ ਕਬੱਡੀ ਤਕੜੀ ਸੀਗੀ।
ਜੀ।
ਸਾਡੇ ਪਿੰਡ ਦੇ ਚਾਰ ਪੰਜ ਪਲੇਅਰ ਅਸੀਂ ਤਕੜੇ ਸੀਗੇ।
ਜੀ।
ਮੀਤ ਗੁਰਮੀਤ ਸਿੰਘ ਮੇਰਾ ਭਰਾ ਸੀਗਾ, ਸੁੱਚਾ ਸਿੰਘ MD ਸੀਗਾ, ਹਰੀ ਸਿੰਘ ਸੀਗਾ ਅਤੇ ਹਰੀ ਰਾਮ ਸੀਗਾ।
ਜੀ। ਜੀ।
ਅਤੇ ਜਿਹੜੀ ਹਰੀ ਰਾਮ ਅਤੇ ਸੁੱਚਾ ਸਿੰਘ ਇਹ ਟੋਪ ਦੇ ਪਲੇਅਰ ਸੀਗੇ, ਅਸੀਂ ਤਾਂ ਥੋੜ੍ਹੇ ਥੱਲੇ ਸੀਗੇ ਅਤੇ ਇਹ ਟੋਪ 'ਤੇ ਜਾਂਦਾ ਸੀ।
ਜੀ।
ਹਰੀ ਸਾਡੇ ਬਹੁਤ ਟੋਪ ਦਾ ਪਲੇਅਰ ਰਿਹਾ।
ਜੀ।
ਜੇ ਕੋਈ ਮੇਰੇ ਖਿਆਲ 'ਚ ਕੋਈ ਇਲਾਕੇ ਦਾ ਕੋਈ ਰੇਡਰ ਹੈ ਨਹੀਂ ਜਿਹੜਾ ਉਹ ਨਾ ਫੜਿਆ ਹੋਵੇ, ਕਿ ਅਸੀਂ ਕੋਈ ਰੇਡਰ ਇੱਦਾਂ ਦਾ ਛੱਡਿਆ ਨਹੀਂ ਕੋਈ ਵੀ ਜਿਹੜਾ ਅਸੀਂ ਨਾ ਫੜਿਆ ਹੋਵੇ, ਜਾਂ ਸਾਡੇ ਤਾਂ ਮੈਚ ਪਏ ਆ।
ਜੀ। ਜੀ। ਵਾਹ ਜੀ ਵਾਹ। ਜੀ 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 ਜੀ।
ਜੇ ਮੈਚ ਕਿਸੇ ਦਾ ਨਹੀਂ ਪਿਆ ਉਹ ਗੱਲ ਜੁਦੀ ਆ।
ਜੀ।
ਅਤੇ ਕੋਈ ਰੇਡਰ ਮੈਨੂੰ ਇੱਦਾਂ ਨਹੀਂ ਕਹਿ ਸਕਦਾ ਮੈਂ ਨਹੀਂ ਫੜ ਹੋਇਆ।
ਬੜਾ ਫਕਰ ਮਹਿਸੂਸ ਹੁੰਦਾ ਹੋਵੇਗਾ, ਕਿਉਂਕਿ ਦੇਖੋ
ਬੜਾ ਫਖਰ ਮਹਿਸੂਸ ਹੁੰਦਾ ਪਿੰਡ ਸਾਰਾ, ਸਾਡਾ ਸਾਰਾ ਪਿੰਡ ਮਗਰ ਜਾਂਦਾ ਸੀਗਾ।
ਜੀ ਵੇਖਣ
ਜਦ ਜਦ ਅਸੀਂ ਕਬੱਡੀ ਖੇਡਦੇ ਸਾਰਾ ਪਿੰਡ ਜਾਂਦਾ ਸੀਗਾ।
ਮੈਂ ਵੇਖਿਆ ਕਿ ਉਦੋਂ ਰਸ਼ ਹੀ ਬਹੁਤ ਹੁੰਦਾ ਸੀਗਾ।
ਰੱਛੇ ਬਹੁਤ, ਸਾਰਾ ਪਿੰਡ ਹੀ ਜਾਂਦਾ ਸੀਗਾ।
ਜੀ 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 ਜੀ।
ਅਤੇ ਹਰ ਪਿੰਡ ਵਿੱਚ ਮੁੰਡੇ ਮੁੰਡੇ ਵੀ ਤਕੜੇ ਸੀਗੇ, ਜਿੱਦਾਂ ਰਾਪਰ ਦੇ ਤਕੜੇ ਸੀ ਮੁੰਡੇ, ਖਰੜ ਦਾ ਬਿੱਲੂ ਪੱਪੂ ਸੀਗੇ, ਰਾਪਰ ਦੇ ਕਸ਼ਮੀਰਾ, ਦੌਲਾ, ਗੁਰਮੁਖ ਪਾਸ਼ੀ, ਇਹ ਰਾਪਰ ਦੇ ਸੀਗੇ।
ਜੀ। ਜੀ। ਜੀ।
ਅਤੇ ਇਹਦੇ ਆਪਣੇ ਕੰਗ ਜੀ ਦਾ ਬੀਰੀ ਸੀ ਦਾ ਸੀਗੇ, ਆਪਣੇ ਰੱਕੜਾ ਜਲੀ ਤਾਰੀ ਸੀਗੇ ਅਤੇ ਇਹਦਾ ਤਗੜੇ ਪਹਾੜੋਂ ਦਾ ਮਿੱਕੀ ਸੀਗਾ ਅਤੇ ਦਸੰਝ ਵਾਲਾ ਕੇਬੀ ਸੀਗਾ ਉਹਲੇ।
ਵਾਹ। ਜੀ। ਜੀ। ਜੀ।
ਜਿਹੜੀ ਇਹ ਚੌੜਵੇਂ ਮੁੰਡੇ ਜਿਹੜੇ ਤਗੜੇ ਤਗੜੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਚੰਗੀ ਤਰ੍ਹਾਂ ਖੇਲੇ ਜਾਂਦੇ ਇਹਨਾਂ ਨਾਲ।
ਜੀ। ਜੀ।
ਹਾਂਜੀ, ਰਾਪਰ ਦੇ ਮੁੰਡੇ ਅੱਠੇ ਇੱਕੋ ਜਿਹੇ ਹੁੰਦੇ ਸੀਗੇ। ਰਾਪਰ ਦਾ ਕੋਈ ਇੱਦਾਂ ਨਹੀਂ ਪਲੇਅਰ ਕੋਈ ਪਲੇਅਰ ਮਾੜਾ ਆਇਆ ਅਤੇ ਰਾਪਰ ਦਾ ਸਾਡਾ ਮੈਚ ਫਸਦਾ ਹੁੰਦਾ ਸੀਗਾ।
ਜੀ। ਜੀ। ਜੀ।
ਹੋਰ ਖੜਗੀਆਂ ਵੀ ਅਸੀਂ ਜਿੱਤਦੇ ਸੀ, ਬਾਕੀ ਸਭ ਜਿੱਤਦੇ ਕਿ ਇੱਕ ਦੋ ਮੁੰਡੇ ਸੀਗੇ।
ਜੀ।
ਕਰੀਏ ਇਕੱਲਾ ਗੁੱਡੂ ਸੀਗਾ ਤੇਜ਼ ਅਤੇ ਬਾਂਸਾ ਬੈਂਸ ਵਾਲਾ ਅਤੇ ਦੋਮਣ ਬੀ ਵਾਲੇ ਸੀਗੇ।
ਵਾਹ। ਜੀ ਜੀ। ਜੀ।
ਅਮਰੀਕ ਪੀੜੀਆਂ ਬੀ ਵਾਲਾ ਸੀਗਾ।
ਜੀ।
ਬੀ ਵਾਲੀ ਜਿਹੜੀ ਟੀਮਾਂ ਜਲਾਲੀ ਦੀ ਬੀ ਸੀ, ਸਾਡੇ ਪਿੰਡ ਦੀ ਵੀ ਬੀ ਸੀ ਅਤੇ ਸਾਡੇ ਪਿੰਡ ਦੀ ਬੀ ਦਾ ਏ ਸੀ ਅਤੇ ਇਹਦੇ ਮੁੰਡੇ ਸਾਰੇ ਹੀ ਤਕੜੇ ਸੀ ਸਾਡੇ ਪਿੰਡ ਦੇ ਵੀ।
ਜੀ। ਜੀ। ਜੀ।
ਅਤੇ ਅਸੀਂ ਸਾਡਾ ਮੁਕਾਬਲਾ ਰਾਪੜ ਡੱਬੇ ਨਾਲ ਹੁੰਦਾ ਸੀ, ਜਾਂ ਇੱਕ ਪੁਆਇੰਟ ਉਹ ਜਿੱਤਦੇ ਸੀ ਜਾਂ ਇੱਕ ਪੁਆਇੰਟ ਅਸੀਂ ਜਿੱਤਦੇ ਸੀਗੇ।
ਜੀ ਜੀ।
ਹੋਰ ਜਿਹੜੇ ਦੋ ਦੋ ਮੁੰਡੇ ਸੀਗੇ ਉਹਨਾਂ ਨੂੰ ਅਸੀਂ ਮੰਨਦੇ ਨਹੀਂ ਸੀ ਕੁਛ ਵੀ ਹੈਗੇ।
ਜੀ।
ਅਤੇ ਥਾਦੀ ਵਾਲੇ ਬੀਜ ਦਾ ਇੱਕ ਸਾਲ ਮੈਚ ਹੋਇਆ ਇੱਥੇ ਬੈਂਸੀ, ਹੁਣ ਬੀਜ ਨੇ ਚੈਲੰਜ ਕਰਤਾ ਸੀ ਸਾਨੂੰ ਕੋਈ ਜਿਹੜੇ ਮਰਜ਼ੀ ਮੁੰਡਾ ਲਿਆ।
ਜੀ।
ਉਹਦੇ ਕੋਲ ਉਸ ਵੇਲੇ ਮੋਟਰਸਾਈਕਲ ਸੀਗਾ, ਸਾਡੇ ਕੋਲ ਸਾਈਕਲ ਹੁੰਦੇ ਸੀ ਉਸ ਵੇਲੇ, ਮੋਟਰਸਾਈਕਲ ਵੀ ਹੈ ਸੀ।
ਵਾਹ। ਅੱਜ ਸਮਾਂ ਇੱਦਾਂ ਦਾ ਸੀ। ਜੀ।
ਤਾਂ ਉਹਨੇ ਚੈਲੰਜ ਕਰਤਾ, ਉਹ ਫਿਰ ਲਿਆ ਅੱਟੇ ਵਾਲਾ ਦੇਵ, ਦਸੰਝ ਵਾਲਾ ਕੇਬੀ, ਖੜ ਗਿਆ ਬਿੱਲੂ ਦਾ ਪੱਪੂ।
ਜੀ।
ਅਤੇ ਸਾਡੇ ਪਾਸੇ ਖੇਲੇ ਭਾਲਕਾ ਵਿੱਕੀ ਸਾਧੂ ਅਤੇ ਆਪਣੇ ਰਕੜਾ ਜਲੀ ਤਾਰੀ ਅਤੇ ਕੰਗਾਂ ਵਾਲੇ ਵੀ ਅਸ਼ੀਤਾ ਅਤੇ ਮੱਖਣ ਵਾਲੇ ਦੀ ਉਹ 'ਚ ਖੇਲਿਆ।
ਜੀ। ਜੀ। ਜੀ।
ਇਹ ਖੇਲੇ ਸੀ, ਮੈਂ ਵੀ ਉਹ 'ਚ ਖੇਲਿਆ।
ਜੀ।
ਸਾਡੇ ਪਿੰਡ ਤਿੰਨ ਖੇਲੇ, ਹਰੀ, ਸੁੱਚਾ ਅਤੇ ਬੀਤਾ, ਤਿੰਨੇ ਖੇਲੇ।
ਜੀ।
ਫਿਰ ਉਹ ਜਦੋਂ ਹਾਰ ਗਏ, ਫਿਰ ਕਹਿੰਦੇ ਸਾਡਾ ਘੁਲ ਕੇ ਦੇਖ ਲਓ। ਫਿਰ ਵੀ ਉੱਥੇ ਫਿਰ ਉਹ ਵੀਰ ਕਹਿੰਦਾ ਮੇਰਾ ਘੁਲ ਲਵੇ।
ਅੱਛਾ ਜੀ। ਅੱਛਾ ਜੀ।
ਫਿਰ ਉਹਦੀ ਸ਼ਰਤ ਰੱਖਤੀ 5-5 ਹਜ਼ਾਰ ਦੀ ਅਤੇ ਉਹਨੇ 5000 ਰੁਪਈਆ ਕਿਹੜੇ ਕਿਹੜੇ ਦੇਖਿਆ ਸੀਗਾ।
ਵਾਹ।
ਸਾਡੇ ਪਿੰਡ ਦਾ ਬੁੱਝਾ ਹੁੰਦਾ ਸੀ ਅਤੇ ਉਹ ਕਿਤੇ ਕਿੰਨੇ ਪੈਸੇ ਲੈ ਕੇ ਆਇਆ ਸੀਗਾ।
ਸੱਚੀ ਗੱਲ। ਜੀ ਜੀ।
ਉਹ ਕਹਿੰਦਾ 10 ਰੱਖੋ ਤੁਸੀਂ। ਜਦ ਕਹਿੰਦਾ 10 ਗਿਆ, ਜਦ 10 ਆਇਆ, ਉਹ ਫਿਰ ਬੈਂਸਾਂ ਵਾਲੇ ਠਾਤੇ, ਕਹਿੰਦੇ ਤੁਹਾਡੀ ਲੜਾਈ ਹੋ ਬਣੀ ਜਦੋਂ।
ਵਾਹ। ਓ ਹੋ ਹੋ। ਜੀ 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 ਜੀ।
ਇਸ ਕਰਕੇ ਉਹ ਫਿਰ ਕੋਲ ਨਹੀਂ ਹੋਈ, ਪਰ ਜਿੱਤੇ ਅਸੀਂ ਉਹਨਾਂ ਨੂੰ ਗਏ ਸੀ। ਇਹ ਵੀ ਅਸੀਂ ਜਿੱਤੇ ਸੀ, ਬੀ ਵੀ ਅਸੀਂ ਜਿੱਤੇ ਸੀ।
ਜੀ।
ਹੋਰ ਪੁੱਛੋ ਕਿਆ ਪੁੱਛਣਾ ਸੀ।
ਕਿੰਨੀ ਕੁ ਯਾਦ ਆਉਂਦੀ ਆ ਕਬੱਡੀ ਦੀ ਜਦੋਂ ਕਿਤੇ ਇੰਗਲੈਂਡ ਦੇ ਅੰਦਰ ਵੇਖਦੇ ਹੋ ਕਬੱਡੀਆਂ ਹੁੰਦੀਆਂ, ਆਪਣਾ ਬਚਪਨਾ ਯਾਦ ਆਉਂਦਾ ਫਿਰ?
ਮੈਂ ਤਾਂ ਮੇਰੇ ਤਾਂ ਨਿਆਣੇ ਵੀ ਕਹਿੰਦੇ ਯੂਟਿਊਬ ਜਦ ਦੇਖੀਦਾ ਤੂੰ ਕੁੜੀ ਦਾ ਮੈਚ ਲਾਇਆ ਹੁੰਦਾ।
ਅੱਛਾ।
ਨਿਆਣੇ ਵੀ ਕਹਿੰਦੇ ਆ, ਜਦ ਦੇਖਦੇ ਆ ਤੂੰ ਕੁੜੀ ਦਾ ਮੈਚ ਕਬੱਡੀ ਦੇਖਦਾ ਹੁੰਦਾ।
ਅੱਛਾ। ਜੀ। ਜੀ ਜੀ।
ਮੈਨੂੰ ਸ਼ੌਂਕ ਕਬੱਡੀ ਦਾ, ਫੁੱਟਬਾਲ ਦਾ ਸ਼ੌਂਕ ਹੈ ਨਹੀਂ ਕਿ ਨਾ ਮੈਂ ਫੁੱਟਬਾਲ ਖੇਡਿਆ ਹੀ ਆ।
ਕਿਉਂਕਿ ਇਹ ਜਿਹੜੀ ਖੇਡ ਕਬੱਡੀ ਸੀ, ਇਹ ਹੈਗੀ ਜ਼ੋਰ ਦਾ ਵਿਸ਼ਾ ਸੀਗਾ।
ਜ਼ੋਰ ਦਾ ਵੀ, ਤੇਜ਼ ਵੀ, ਦੌੜ ਵੀ ਹੋਣੀ ਚਾਹੀਦੀ ਹੈ, ਰੇਸ ਵੀ ਹੋਣੀ ਚਾਹੀਦੀ ਬੰਦੇ ਦੀ।
ਜੀ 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 ਜੀ।
ਜੇ ਬੰਦੇ ਰੇਸ ਨਹੀਂ, ਉਹ ਵੀ ਕਾਮਯਾਬ ਨਹੀਂ ਹੈਗਾ, ਕਿਉਂਕਿ ਮੇਰੇ ਤੋਂ ਬੜਾ ਸੀਗਾ ਉਹ, ਉਹਦੀ ਰੇਸ ਸੀ।
ਜੀ।
ਉਹ ਸਿਰਫ ਜੇ ਜੱਫਾ ਪੈ ਗਿਆ ਪੈ ਗਿਆ, ਦੌੜ ਕੇ ਨਹੀਂ ਫੜ ਸਕਦਾ।
ਜੀ।
ਮੈਂ ਇਸ ਕਰਕੇ ਮਸ਼ਹੂਰ ਜ਼ਿਆਦਾ ਹੋ ਗਿਆ, ਮੈਂ ਦੌੜ ਕੇ ਫੜ ਲੈਂਦਾ ਸੀ।
ਜੀ ਜੀ।
ਜੇ ਰੇਡਰ ਉੱਪਰ ਭੱਜਦਾ ਤਾਂ ਵੀ ਫੜ ਲੈਂਦਾ ਡਟ ਕੇ।
ਕਿਉਂਕਿ ਮੈਂ ਵੇਖਿਆ ਕਿ ਕਬੱਡੀ ਦੇ ਠਾਠਾਂ ਮਾਰਦੇ ਇਕੱਠ ਦੇ ਵਿੱਚ ਇਹ ਵੱਡੇ ਵੱਡੇ ਨਾਂ ਸੁਣੇ ਕਿ ਲਓ ਜੀ ਫੜ ਲਿਆ ਠੋਲੂ ਨੇ, ਅਤੇ ਉਸ ਸਮੇਂ ਦੇ ਜਿਹੜੇ ਨਾਮ ਵੀ ਸੀਗੇ ਬੜੇ ਪਿਆਰ ਦੇ ਨਾਲ ਲਏ ਜਾਂਦੇ ਸੀਗੇ ਅਤੇ ਜ਼ੋਰ ਵੀ ਬਹੁਤ ਹੋਇਆ ਕਰਦਾ ਸੀਗਾ।
ਹਾਂਜੀ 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 ਹਾਂਜੀ। ਜਾਲੇ ਕੋਈ ਮੈਚ ਹੋਇਆ ਪਹਿਲੀ ਵਾਰ, ਸਾਨੂੰ ਜਾਲੇ ਸਰਪੰਚ ਲੈ ਗਿਆ, ਲੱਕੜਾਂ ਜਲੀ ਤਾਂ ਇੱਦਾਂ ਸੀਗਾ।
ਜੀ। ਜੀ। ਜੀ।
ਜਦ ਤਾਲੀ ਨੂੰ ਜੱਫਾ ਮਾਰਿਆ ਨਾ, ਤਾਂ ਉਹ ਲੌਸਮੈਂਟ ਵਾਲਾ ਕੀ ਕਹਿੰਦਾ? ਕਹਿੰਦਾ ਚੂਹੇ ਦੇ ਹਾਥੀ ਢਾਲਿਆ, ਉਹ ਚੂਹੇ ਦੇ ਹਾਥੀ ਢਾਲਿਆ। ਇੱਦਾਂ ਕਹਿੰਦਾ, ਇੱਦਾਂ ਕਹਿੰਦਾ ਲੌਸਮੈਂਟ ਵਾਲਾ, ਚੂਹੇ ਦੇ ਕਹਿੰਦਾ ਹਾਥੀ ਮਾਰਿਆ।
ਅੱਛਾ। ਜੀ ਜੀ। ਅੱਛਾ, ਦੇਖੋ ਉਦੋਂ ਜਿਹੜੇ ਇੱਦਾਂ ਦੀਆਂ ਅਨਾਉਂਸਾਂ ਹੁੰਦੀਆਂ ਸੀਗੀਆਂ, ਉਦੋਂ ਲੋਕਾਂ ਦਾ ਆਪਸੀ ਪਿਆਰ ਵੀ ਬਹੁਤ ਹੁੰਦਾ ਸੀਗਾ।
ਹਾਂਜੀ, ਪਿਆਰ ਬਹੁਤ, ਪਿਆਰ।
ਇਹ ਲੜਾਈ ਝਗੜੇ ਵੱਲ ਲੋਕ ਘੱਟ ਜਾਂਦੇ ਸੀਗੇ।
ਲੜਦੇ ਤਾਂ ਅਸੀਂ ਨਹੀਂ ਸੀ, ਪਲੇਅਰ ਤਾਂ ਲੜਦੇ ਨਹੀਂ, ਪਲੇਅਰ ਤਾਂ ਸਿਰਫ ਅਸੀਂ ਕਬੱਡੀ ਖੇਡਦੇ ਹੁੰਦੇ ਸੀਗੇ ਜਾਂ ਗਰਾਊਂਡੋਂ ਬਾਹਰ ਹੁੰਦੇ, ਫਿਰ ਅਸੀਂ ਮਿੱਤਰ ਹੁੰਦੇ ਸੀ ਇੱਕ ਦੂਜੇ ਦੇ।
ਜੀ ਜੀ। ਵਾਹ ਵਾਹ, ਬੱਲੇ ਬੱਲੇ।
ਫਿਰ ਤਾਂ ਇੱਕ ਇੱਕ ਰੋਟੀ ਵੀ ਇੱਕ ਥਾਂ ਕਰਦੇ ਸੀ, ਚਾਹ ਪਾਣੀ ਵੀ ਇੱਕ ਥਾਂ ਪੀਂਦੇ ਸੀ।
ਇਹ ਇੱਕ ਸੈਕਿੰਡ ਪਿਆਰੇ ਸਾਥੀਓ, ਕਿੱਡੀ ਵੱਡੀ ਵਧੀਆ ਗੱਲ ਸਾਡੇ ਸਤਿਕਾਰਯੋਗ ਪਲੇਅਰ ਸਾਹਿਬਾਨ ਨੇ ਦੱਸੀ ਹੈ ਕਿ ਕਬੱਡੀ ਦੇ ਅੰਦਰ ਹੀ ਜ਼ੋਰ ਦਿਖਾਣੇ ਹੈ। ਜਦੋਂ ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਨਿਕਲਿਓ, ਫਿਰ ਜਿਹੜਾ ਸਾਡਾ ਪਿਆਰ ਸਾ ਕਹਿੰਦੇ ਭਰਾਵਾਂ ਵਾਂਗ ਹੋਇਆ ਕਰਦਾ ਸੀਗਾ। ਇਹ ਨੋਟ ਕਰਨ ਸਾਰੇ ਸਰੋਤੇ ਤੇ ਸਾਰੇ ਪਹਿਲਵਾਨ, ਤੇ ਇਹ ਪਿਆਰ ਜਿਹੜਾ ਹੈਗਾ ਆ ਬਰਕਰਾਰ ਰੱਖਣਾ ਇਹ ਪਹਿਲਵਾਨਾਂ ਦਾ ਵੀ ਫਰਜ਼ ਹੁੰਦਾ ਵਾ ਜੀ। ਅੱਗੇ ਫਿਰ ਕਿਸ ਤਰ੍ਹਾਂ ਹੁੰਦਾ ਸੀ ਜੀ?
ਇਹ ਇੱਕ ਵਾਰੀ ਸਾਡੇ ਇੱਥੇ ਇੱਕ ਇਹ ਮੈਚ ਹੋਏ, ਉਹ ਮੁੰਡੇ ਦੋ ਇੰਗਲੈਂਡ ਦੇ ਆਏ ਸੀ, ਉਹਨਾਂ ਨੂੰ ਮੈਂ ਤਾਂ ਹਰੀ ਖੇਲਣ ਗਿਆ ਸੀ, ਇਹ ਸਾਨੂੰ ਗੁੱਡੂ ਲੈ ਗਿਆ ਕਰੀਏ ਵਾਲਾ।
ਜੀ ਜੀ
ਉਹ ਬਾਜਾ ਖੇਡ ਕੇ ਹਟੇ ਤਾਂ ਮੈਨੂੰ ਕਹਿੰਦੇ, ਠੋਲੂ, ਤੈਨੂੰ ਇੱਕ ਗੱਲ ਪੁੱਛਣੀ ਆ, ਤੇ ਤੂੰ ਲੱਤ ਛੋੜੇ, ਤੂੰ ਬਾਂਹ ਫੜਨਾ, ਬਾਂਹ ਛੋੜੇ ਲੱਤ ਫੜ ਲੈਣਾ, ਤੇਰੇ ਕਹਿੰਦੇ ਲੱਫੜੇ ਦੀ ਬਾਰੀ ਹੈ, ਤੇਰੀ ਭਾਈ 10 ਬਾਜੀ ਆ, ਤੇ ਤੂੰ ਕਹਿੰਦਾ ਇੱਕ ਚੀਜ਼ ਛੋੜੇ, ਦੂਜੀ ਫੜ ਲੈਣਾ ਨਾਲੇ ਜਦ ਇਹ ਤੁਹਾਡੇ ਫੁਰਤੀ ਹੋਣੀ ਚਾਹੀਦੀ ਵੀ ਜੇ ਇੱਕ ਚੀਜ਼ ਛੁੱਟਦੀ ਆ, ਦੂਜੀ ਫੜ ਲਓ ਉਸ ਵੇਲੇ, ਫਿਰ ਉਸ ਨੂੰ ਸਟਾਪਰ ਮੰਨਦੇ ਆ।
ਜੀ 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 ਜੀ। ਹੂੰ
ਜੇ ਹੁਣ ਛੁੱਟ ਛੁੱਟ ਕੇ ਮੁੜ ਕੇ ਤੁਸੀਂ ਫੜਿਆ ਨਹੀਂ ਅਗਲੇ ਨੂੰ, ਤਾਂ ਫਿਰ ਸਟਾਪਰ ਥੋੜ੍ਹਾ ਮੰਨਦੇ ਅਗਲੇ।
ਜੀ ਜੀ
ਇੱਦਾਂ ਇੱਦਾਂ ਦੇ ਮੈਚ ਲਾਏ ਹੈਗੇ ਆ। 81 ਦੇ ਵਿੱਚ ਮੈਂ ਲਾਸਟ ਮੈਚ ਇੱਥੇ ਲਾ ਕੇ ਆਇਆ ਕ੍ਰਿਸ਼ੀ।
ਜੀ
ਉਹ ਮੈਚ ਕ੍ਰਿਸ਼ੀ ਵਾਲਿਆਂ ਨੂੰ ਚੇਤੇ ਆ ਜਿਹੜਾ ਮੈਂ ਮੈਚ ਲਾਇਆ ਸੀ।
ਜੀ ਜੀ
ਅਤੇ ਕੀ ਜਾ ਕੇ ਪੁੱਛ ਲਓ ਵੀ ਛੋਟੇ ਉਹ ਮੈਚ ਕਿੱਦਾਂ ਰਿਹਾ ਸੀਗਾ। ਕੀ ਤੁਹਾਨੂੰ ਖੁਦ ਦੱਸ ਦੂ ਵੀ ਉਹ ਮੈਚ ਇੱਦਾਂ ਇੱਦਾਂ ਦਾ ਰਿਹਾ ਸੀਗਾ।
ਜੀ ਜੀ ਜੀ।
ਇੱਦਾਂ ਮੈਚ ਲਾਏ, ਤਗੜੇ ਤਗੜੇ ਮੈਚ ਲਾਏ ਆ।
ਕਿਉਂਕਿ ਦੇਖਿਆ ਜਾਵੇ ਕਿ ਜੀ
ਪਰ ਹੁਣ ਮੁੰਡਿਆਂ 'ਚ ਉਹ ਗੱਲ ਹੈ ਨਹੀਂ, ਮੁੰਡਿਆਂ 'ਚ ਜਾਨ ਹੈ ਨਹੀਂ ਗੀ, ਗੁੱਸਾ ਜ਼ਿਆਦਾ ਆ, ਜਾਨ ਹੈ ਨਹੀਂ ਬੱਚਿਆਂ ਦਾ, ਜਾਨ ਘੱਟ ਗਈ ਆ ਅੱਗੇ ਜਾ।
ਜਾਨ ਘੱਟ ਗਈ ਆ। ਦੇਖਿਆ ਜਾਵੇ ਕਿ ਜਿਹੜਾ ਇਹ ਆਪਣਾ ਏਰੀਆ ਹੈਗਾ ਆ, ਦੁਆਬਾ ਹੈਗਾ, ਇਹਦਾ ਕੁਛ ਖਾਣ ਪਾਣ ਵੀ ਵਧੀਆ ਹੈਗਾ, ਕਿਉਂਕਿ ਬੰਦੇ ਕਸਰਤ ਬਹੁਤ ਕਰਦੇ ਸੀਗੇ, ਕਿਉਂਕਿ ਜੀ ਖੁੱਲ੍ਹੇ ਖਾਣੇ ਸੀਗੇ।
ਹਾਂਜੀ, ਕਸਰਤ ਬਹੁਤ ਕਰਦੇ ਸੀ ਅੱਗੇ, ਖਾਣਾ ਵੀ ਖੁੱਲ੍ਹਾ ਸੀਗਾ, ਦੇਸੀ ਘੀ ਹੁੰਦਾ ਸੀਗਾ, ਦੁੱਧ ਹੁੰਦਾ ਸੀਗਾ, ਅਤੇ ਇਹ ਚੀਜ਼ਾਂ ਖਾਂਦੇ ਸੀ।
ਜੀ ਜੀ
ਹੁਣ ਦੇਸੀ ਘੀ ਤਾਂ ਖਾਣ ਨਾਲ ਬੰਦਾ ਮਤਲਬ ਕਿ ਹਾਂ ਹਾਂ ਘੀ ਨਾ ਖਾਈ, ਇਹ ਖੰਘ ਹੋ ਜਾਣੀ ਤੈਨੂੰ।
ਜੀ ਜੀ।
ਅੱਗੇ ਤਾਂ ਇਹ ਤਾਂ ਵੀ ਕੌਲੀਏ ਦਾ ਗਲਾਸਾਂ ਦਾ
ਵਾਹ, ਬੱਲੇ ਬੱਲੇ।
ਡਾਕਟਰ ਬੰਦ ਕਰੀ ਜਾਂਦੇ ਆ ਜੀ ਕਿਸੇ ਦਾ।
ਹੈ ਵੀ।
ਜੀ ਜੀ
ਅਸੀਂ ਤਾਂ ਇਹ ਸਾਨੂੰ ਇੱਕ ਸਰਵੇ ਫਲਾਣੇ ਕੋਲ ਚਲ ਗਿਆ, ਸਰਵੇ ਇੱਥੇ ਆਪਣੇ ਸਰਵੇ ਫਲਾਣੇ ਇੱਥੇ ਬੈਠੇ, ਉਹ ਇਹ ਉਹ ਲੰਮੀ ਲੰਮੀ ਮੁੱਛਾਂ ਵਾਲਾ ਹੁੰਦਾ ਸੀਗਾ।
ਜੀ। ਅੱਛਾ ਜੀ, ਠੀਕ ਹੈ।
ਉਹਨੇ ਮੈਂ ਤਾਂ ਰੂਪਾ ਸੀਗੇ, ਉਹ ਵੀ ਗੱਡੀ ਪਲੇਅਰ ਸੀਗਾ, ਖੇਲ ਕੇ ਆਏ ਸੀਗੇ। ਵਾਹ ਵੀ ਵਾਹ, ਕਹਿੰਦੇ ਕਬੱਡੀ ਦੇ ਪਲੇਅਰ ਖੇਲ ਕੇ ਆਏ, ਕਹਿੰਦੇ ਸਾਡਾ ਝੋਟਾ ਫੜ ਲਓ, ਜਾਂ ਝੋਟੇ ਦੇ ਮਗਰ ਹੋਈਏ, ਉਹ ਡੰਡਾ ਲੱਗ ਜਾਏ ਦੱਸ ਪਵੇ, ਜਾਂ ਤਾਂ ਉੱਦਾਂ ਇਹ ਮਾਰ ਪਵੇ।
ਹੂੰ। ਵਾਹ। ਹੂੰ ਹੂੰ ਹੂੰ।
ਮੈਂ ਰੂਪੇ ਨੂੰ ਕਿਹਾ, ਮੈਂ ਤੂੰ ਮੂਹਰੇ ਖੜਾ ਹੋਏ ਦੇ, ਮੈਂ ਪਿੱਛੋਂ ਪੂਛ ਫੜ ਲਈ, ਉਹ ਸੜਕ ਕ੍ਰੋਸ ਕਰ ਗਿਆ।
ਹਾਂਜੀ। ਹਾਂ ਜੀ।
ਜਾ ਕੇ ਜਾਂ ਉੱਥੇ ਝੋਟਾ ਲੈ ਗਿਆ, ਉਹਨਾਂ ਖੜਾ ਕਰਤਾ ਨਾ, ਉਹ ਵੀ ਸਾਡੇ ਨਾਲ ਸ਼ਰਾਰਤ ਕੀਤੀ।
ਹੂੰ।
ਦੋ ਦੋ ਗਲਾਸੀਆਂ ਦੇ ਕੇ ਨਾ ਰੋਟੀ ਖਾ ਕੇ ਮਰੋ ਘੇ ਦੇ ਗਲਾਸ ਵਾਸਤੇ ਵੀ ਮੁੰਡੇ ਮੁੰਡੇ ਖੇਡਦੇ ਆ।
ਅੱਛਾ ਜੀ। ਹਾਂ।
ਅਸੀਂ ਘੇ ਦੇ ਗਲਾਸ ਜੇ ਨਾ ਪੀਂਦੇ, ਸਾਡੇ ਘੜਾ ਵੀ ਸੀਗਾ, ਅਸੀਂ ਘੇ ਦੇ ਗਲਾਸ ਦੋਹਾਂ ਨੇ ਪੀ ਲਏ, ਉੱਪਰ ਚੜ੍ਹ ਗਿਆ ਚੁਬਾਰੇ 'ਤੇ, ਤੇਲ ਲਾ ਕੇ ਸਾਹੀ ਲਾ ਦੇ, ਮਿਹਨਤ ਕਰੀ ਗਏ, ਮਿਹਨਤ ਕੀਤੀ ਪੂਰੀ।
ਪ੍ਰੈਕਟਿਸ। ਜੀ ਜੀ।
ਅਸੀਂ ਤਾਂ ਸਵੇਰੇ ਸੁੱਤੇ ਘਰਾੜੇ ਮਾਰੀਏ, ਉਹ ਕਹਿਣ ਵੀ ਇਹਨਾਂ ਟੋੜਾ ਹੀ ਲੱਗੀ ਆ, ਇਹਦਾ ਘੇ ਦੇ ਗਲਾਸ ਵੀ ਪੀਤੇ ਉਹਦੀ ਇੰਨੀ ਇੰਨੀ ਖੁਰਾਕ ਸੀ ਉਸਲੇ ਹੈ।
ਹਾਂ। ਜੀ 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 ਜੀ। ਵਾਹ ਜੀ ਵਾਹ, ਬੱਲੇ ਬੱਲੇ।
ਘੇ ਦੇ ਗਲਾਸ ਵੀ ਹੁਣ ਤਾਂ ਘੇ ਕਹਿੰਦੇ ਖੰਘ ਹੋ ਜਾਂਦੀ ਘੇ ਖਾਣ ਦਾ।
ਇਹ ਸਹੀ ਹੈ ਜੀ, ਕਿਉਂਕਿ ਘੇ ਖਾ ਕੇ ਹੈ ਨਾ ਜੀ, ਫਿਰ ਉਹ ਦੇਸੀ ਘੇ ਖਾਣ ਤੋਂ ਬਾਅਦ ਦੇ ਵਿੱਚ ਵਰਜਿਸ਼ ਵੀ ਬਹੁਤ ਕਰਦੇ ਸੀ।
ਹੈ ਦੇਸੀ ਦੇਸੀ ਘੇ ਹੁੰਦਾ। ਹੁਣ ਨਹੀਂ, ਸਾਡੇ ਇੱਥੇ ਬਾਪੂ ਸੀਗਾ, ਸਾਡੇ ਬਾਪੂ ਦਾ ਖੂਹ 'ਤੇ ਹੁੰਦੇ ਸੁੱਤੇ ਹੁੰਦੇ ਸੀ।
ਜੀ ਜੀ
ਉਹ ਤੜਕੇ 4 ਵਜੇ ਸਾਡੇ ਕਹਿੰਦਾ ਉੱਠੋ, ਤੇਲ ਲਾ ਲਓ।
ਜੀ
ਘਰ ਘਰ ਨੂੰ ਆਉਣਾ, ਇੱਕ ਮੱਝ ਛੱਡ ਦੇਣੀ, ਦਿੜਕਾ ਦਿੜਕਾ ਘਰੋਂ ਜਾ ਕੇ ਫਿਰ ਧਾਰਾਂ ਮਾਰ ਕੇ ਦੇਣਾ।
ਜੀ ਜੀ।
ਕਹਿਣਾ ਵੀ ਹੁਣ ਪੀਓ ਗਲਾਸ, ਦੋ ਦੋ ਗਲਾਸ ਜਿੰਨੇ ਪੀਣੇ ਪੀ ਲਓ। ਫਿਰ ਕਹਿਣਾ ਫੜ ਲਓ ਗਲਾਸੇ, ਕਰਾ ਕੇ ਦਾ ਵੱਢ।
ਵਾਹ ਜੀ ਵਾਹ। ਕਿਉਂਕਿ ਧਰੇੜਕਾ ਉਸ ਸਮੇਂ ਦਾ ਸਪੈਸ਼ਲ ਘਰ ਦੇ ਨੌਜਵਾਨਾਂ ਨੂੰ ਕੱਢ ਕੇ ਦੇਣਾ, ਮਾਵਾਂ ਨੇ ਵੀ ਪੁੱਤ ਹੀਰਿਆਂ ਵਾਂਗੂ ਪਾਲੇ।
ਹਾਂ ਜੀ,
ਇਹ ਵੀ ਕਿਹਾ ਜਾ ਸਕਦਾ ਕਿ ਜੇ ਤੁਹਾਡੇ ਅੰਦਰ ਕਬੱਡੀ ਦਾ ਇਹ ਜਨੂੰਨ ਭਰਿਆ, ਇਹਦੇ ਪਿੱਛੇ ਬਾਪ ਦਾ ਤੇ ਦਾਦੀ ਦਾ ਬਹੁਤ ਸਹਿਯੋਗ ਹੈ, ਕਿਉਂਕਿ ਮਾਂ ਖਿਲਾ ਕੇ ਪੁੱਤ ਪਾਲਦੀ ਹੈ ਨਾ ਜੀ।
ਹੀਰਾ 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 ਪਾਲਿਆ ਜੀ। ਹਾਂਜੀ ਹਾਂਜੀ, ਬਾਪ ਦਾ ਹੱਥ ਬਹੁਤ ਬਹੁਤ ਸਹਿਯੋਗ ਹੈ ਜੀ। ਹਾਂ ਹਾਂ ਹਾਂਜੀ ਹਾਂਜੀ, ਸਾਡੇ ਦਾਦੀ ਦਾ ਬਹੁਤ ਸਹਿਯੋਗ ਹੈ ਸਾਡੇ ਉੱਤੇ।
ਜੀ ਜੀ ਜੀ
ਅਤੇ ਫਿਰ ਕਹਿਣਾ ਕਰਾਲ ਕਬਾਦੀ ਵੱਢੋ, ਕੋਰਾ ਪਿਆ ਹੋਣਾ ਤਾਂ ਗਰਮੀ ਇੱਦਾਂ ਚੋਣੀ ਸਿੱਧੀ ਖੁਰਾਕਾਂ ਪਾਈਦੀਆਂ ਸੀ।
ਜੀ। ਵਾਹ ਜੀ।
ਹੁਣ ਨਾ ਮੁੰਡੇ ਕੰਮ ਕਰਦੇ ਆ, ਨਾ ਉਹ ਕਸਰਤ ਕਰਦੇ ਆ, ਨਾ ਫਿਰ ਖੁਰਾਕ ਕਿੱਦਾਂ ਪਚੂਗੀ?
ਨਹੀਂ ਬਸ
ਖੁਰਾਕ ਤੁਹਾਨੂੰ ਤਦੇ ਪਚੂਗੀ ਜੇ ਤੁਸੀਂ ਕੁਛ ਕਸਰਤ ਜ਼ਿਆਦਾ ਕਰੋਗੇ।
ਮੇਨ ਇਹ ਗੱਲ ਹੈ ਜੀ, ਬਿਲਕੁਲ ਬਿਲਕੁਲ।
ਮੇਨ ਇਹ ਚੀਜ਼ ਆ। ਬਦਾਮ ਵੀ ਤਾਂ ਤੁਹਾਨੂੰ ਤਾਂ ਪਚੂਗੇ ਜੇ ਤੁਸੀਂ ਕਸਰਤ ਕਰੋਗੇ।
ਜੇ ਕਸਰਤ ਕਰਦੇ ਆ, ਅਦਰਵਾਈਜ਼ ਤਾਂ ਹੱਡਾਂ 'ਚ ਬੈਠ ਜਾਂਦੇ ਆ।
ਸਾਡਾ ਹੀ ਮੈਂ ਹੁਣ ਤਾਂ 70 74 ਸਾਲ ਦੀ ਮੇਰੀ ਉਮਰ ਹੋ ਗਈ ਆ।
ਸਹੀ ਹੈ ਜੀ।
ਹੁਣ ਤਾਂ ਬੁੱਢੇ ਬੱਚੇ ਹੋਏ ਹੋ।
ਜੀ
ਠੀਕ ਆ, ਹਜੇ ਬਾਹਰ ਜਾਣਾ, ਰਹਿਣ ਜਾਣਾ, ਫਿਰ ਵੀ ਹਜੇ ਸਿਹਤ ਠੀਕ ਆ। ਇਹ ਤਾਂ ਨਹੀਂ ਮੈਂ ਕਹਿੰਦਾ ਵੀ ਸਿਹਤ ਠੀਕ ਆ, ਸਿਹਤ ਹਜੇ ਵੀ ਚਲ ਠੀਕ ਆ, ਕੱਲ੍ਹ ਦਾ ਪਤਾ ਕੋਈ ਨਹੀਂ ਗਾ।
ਜੀ ਜੀ। ਜਦੋਂ ਕਬੱਡੀ ਵੇਖਦੇ ਹੋ ਗਰਾਊਂਡ ਦੇ ਵਿੱਚ ਜਾ ਕੇ, ਜਿਹੜੇ ਪੁਰਾਣੇ ਸਾਥੀ ਬਚਪਨੇ ਦੇ ਤੁਹਾਡੇ ਨਾਲ ਕਬੱਡੀਆਂ ਖੇਡਦੇ ਸੀ ਜਵਾਨੀਆਂ ਦੇ ਵਿੱਚ, ਉਹਨਾਂ ਦੀਆਂ ਯਾਦਾਂ ਕਿੰਨੀਆਂ ਕੁ ਆਉਂਦੀਆਂ ਫਿਰ?
ਹਾਂਜੀ ਹਾਂਜੀ। ਨਹੀਂ, ਬਾਕੀ ਜ਼ਿਆਦਾ ਬਹੁਤ ਬਹੁਤ ਵਧੀਆ ਹੈਗੀਆਂ। ਜਦੋਂ ਨਾ ਹੁਣ ਵੀ ਕਬੱਡੀ ਦੇ ਵਿੱਚ ਨਾ ਗੁੱਟ ਫੜਿਆ ਹੋਵੇ, ਕੈਂਚੀ ਲੱਗੀ ਹੋਵੇ, ਫਿਰ ਰੇਡਰ ਨਿਕਲ ਜਾਵੇ, ਫਿਰ ਮੈਨੂੰ ਗਾਲਾਂ ਨਿਕਲਦੀਆਂ ਮੇਰੇ ਮੂੰਹੋਂ।
ਅੱਛਾ, ਵੀ ਨਿਕਲ ਕਿੱਦਾਂ ਗਿਆ?
ਨਿਕਲ ਆ ਕਿੱਦਾਂ ਗਿਆ, ਗੁੱਟ ਫੜਿਆ, ਕੈਂਚੀ ਲੱਗੀ ਹੋਈ ਇਹਦੇ।
ਜੀ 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 ਜੀ, ਵੀ ਨਿਕਲ ਕਿੱਦਾਂ ਗਿਆ?
ਜਦੋਂ ਗੁੱਟ ਫੜ ਕੇ ਕੈਂਚੀ ਲੱਗ ਜਾਏ, ਫਿਰ ਨਿਕਲ ਕਿੱਦਾਂ ਜਾਵੇ?
ਵਾਹ
ਐਵੇਂ ਮੈਂ ਫਿਰ ਗੁੱਸਾ ਜਿਹਾ ਆਉਂਦਾ, ਫਿਰ ਤੂੰ ਸਟਾਪਰ ਨਹੀਂ ਹੈਗਾ।
ਵਾਹ ਜੀ ਵਾਹ, ਬੱਲੇ ਬੱਲੇ ਬੱਲੇ।
ਸਟਾਪਰ ਉਹ ਜੇ ਗੁੱਟ ਫੜ ਕੇ ਕੈਂਚੀ ਲੱਗ ਜਾਏ, ਫਿਰ 5 ਮਿੰਟ ਚੱਲ ਆਉਂਦਾ ਦਾ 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 ਜਿੱਤੇ ਮੈਂ ਕਬੱਡੀ ਕਬੱਡੀ ਲਾ ਕੇ ਮੈਂ ਤਾਂ ਜਦ ਕਈ ਰੇਡਰਾਂ ਦੇ ਹੱਥ ਛੱਡ ਦਿੰਦਾ, ਕੈਂਚੀ ਪੈ ਗਈ, ਫਿਰ ਜਿਸ ਜੜ ਕੇ ਛੁੱਟੀ।
ਆਪਣਾ ਬਚਪਨਾ ਯਾਦ ਆਉਂਦਾ, ਇਹ ਆਪਣੇ ਜਵਾਨੀ ਦੇ ਦਾਅ ਯਾਦ ਆਉਂਦੇ, ਜਿਹੜੇ ਦਾਅ ਮਾਰਦੇ ਸੀ ਕਬੱਡੀ ਦੇ ਵਿੱਚ। ਜੀ। ਬੱਲੇ ਬੱਲੇ।
ਸਾਡੇ ਹਰੀ ਵੀ ਸੀਗਾ, ਉਹ ਵੀ ਤਗੜੇ ਪਲੇਅਰ ਦੇ ਨਵੇਂ ਸ਼ਹਿਰ ਜੋਤੇ ਦੇ ਕੈਂਚੀ ਮਾਰ ਕੇ ਅੰਮ੍ਰਿਤਸਰੀ ਦੇ ਹੱਥ ਛੱਡਦੇ, ਲੋਕਾਂ ਨੇ ਤਾੜੀਆਂ ਮਾਰੀ ਸੀ ਉੱਥੇ ਨਵੇਂ ਸ਼ਹਿਰ ਦੇ ਵਿੱਚ।
ਜੀ। ਵਾਹ, ਸਹੀ ਹੈ ਜੀ, ਸਹੀ ਹੈ ਜੀ ਜੀ ਜੀ।
ਉਹ ਇੱਦਾਂ ਹੱਥ ਕੈਂਚੀ ਲਾ ਕੇ ਹੱਥ ਛੱਡਦੇ, ਕੈਂਚੀ ਉਹਦੀ ਬਹੁਤ ਪੱਕੀ ਸੀ।
ਬੱਲੇ ਵਾਹ।
ਕੈਂਚੀ ਇੱਦਾਂ ਵੀ ਕੈਂਚੀ ਤੁਸੀਂ ਇੱਦਾਂ ਮਾਰੋ, ਕੈਂਚੀ ਮਾਰੋ ਇੱਦਾਂ ਮਾਰੋ, ਜਦੋਂ ਇੱਦਾਂ ਇੱਦਾਂ ਲੱਤ ਤੇ ਲੱਤ ਚੜ੍ਹ ਕੇ ਨਹੀਂ ਟੁੱਟਦੀ।
ਹੂੰ ਹੂੰ। ਜੀ
ਜੇ ਗੁੱਟ ਗੁੱਟ ਵੀ ਫੜਨਾ, ਜੇ ਤੁਸੀਂ ਇੱਦਾਂ ਫੜੋਗੇ ਗੁੱਟ ਨੂੰ, ਨਹੀਂ ਜੇ ਤੁਸੀਂ ਇੱਦਾਂ ਗੁੱਟ ਨੂੰ ਫੜੋਗੇ ਜਾਂ ਛੜਾ ਕੇ ਦਿਖਾ ਗੁੱਟ ਲਾ ਚੱਕੀ ਫਿਰੂਗਾ, ਗੁੱਟ ਨਹੀਂ ਛੁੱਟੂਗਾ।
ਜੀ। ਵਾਹ,
ਵੀ ਫੜਦਾ ਫੜਦਾ ਵੀ ਤਰੀਕਾ ਨਾ ਇਹ 'ਚ।
ਬੱਲੇ ਬੱਲੇ ਬੱਲੇ। ਜਾਣੀ ਕਿ ਟੋਚਨ ਵਾਲਾ ਜਿੰਦਾ ਲੱਗ ਜਾਣਾ, ਇਹ ਛੁੱਟ ਜਾਣਾ ਆ, ਇਹ ਕੜਕੀ ਲੱਗ ਗਈ।
ਆਹ ਇੱਦਾਂ ਗੁੱਟ ਫੜ ਲਿਆ, ਇੱਦਾਂ ਗੁੱਟ ਫੜ ਲਿਆ, ਇਹ ਛੁੱਟ ਜਾਣਾ। ਜੇ ਆਹ ਗੁੱਟ ਇੱਦਾਂ ਫੜ ਤੁਸੀਂ ਲੜਕੀ ਦਾ ਗੁੱਟ, ਇਹ ਦੂਜੇ ਚੱਕੀ ਫਿਰੇ ਜਿੱਧਰ ਵੱਜਦੀ ਫਿਰੇ, ਫੇਰ ਛੁੱਟਣਾ ਹੈਗਾ।
ਵਾਹ। ਹਾਂ, ਦਾ ਵੀ।
ਤੁਹਾਨੂੰ ਦਾ ਵੀ ਹੋਣਾ ਚਾਹੀਦਾ ਵੀ ਕਿੱਥੋਂ ਕੀ ਕੀ ਹੈਗੀ ਆ। ਇਕੱਲੇ ਇੱਦਾਂ ਨਹੀਂ ਵੀ ਇਕੱਲਾ ਜ਼ੋਰ ਦਾ ਹੈਗੀ ਆ, ਜ਼ੋਰ ਦੀ ਕੋਈ ਤੇਜ਼ੀ ਦੀ ਵੀ ਆ।
ਜੀ
ਸਾਨੂੰ ਸਟੈਪ ਵੀ ਹੋਣੇ ਚਾਹੀਦੇ ਵੀ ਆਹ ਸਟੈਪ ਇੱਦਾਂ ਦੀ ਇੱਦਾਂ ਚੱਲਦਾ ਸੀਗਾ।
ਜੀ ਜੀ ਜੀ।
ਸਟੈਪਾਂ ਦਾ ਪਤਾ ਹੋਣਾ ਚਾਹੀਦਾ, ਢਾਕ ਦਾ ਪਤਾ ਹੋਣਾ ਵੀ ਢਾਕ ਕਿੱਦਾਂ ਵੱਜਦੀ ਆ, ਗੁੱਟ ਦਾ ਪਤਾ ਹੋਵੇ ਗੁੱਟ ਕਿੱਦਾਂ ਕਿੱਦਾਂ ਫੜਨਾ। ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਕਿੱਦਾਂ ਫੜਨਾ।
ਪਤਾ ਹੋਣਾ ਚਾਹੀਦਾ ਜੀ।
ਹੁਣ ਕਈ ਮੁੰਡੇ ਦੋ ਲੱਤਾਂ ਫੜਦੇ ਆ, ਉਹ ਗਲਤ ਆ।
ਜੀ।
ਦੋ ਲੱਤਾਂ ਫੜਨੀ ਗਲਤ ਆ। ਦੋ ਲੱਤਾਂ ਨਹੀਂ ਫੜੂਗੇ, ਦੋ ਪੱਟ ਫੜੂਗੇ, ਉਹਨੂੰ ਛੱਡ ਦੇਣਾ।
ਜ਼ੋਰੇ ਨਹੀਂ ਪੈਣਾ ਬੋਡੀ ਦਾ ਜੀ।
ਨਹੀਂ, ਉਹ ਛੱਡਣਾ ਪਲੇਅਰ ਨੇ ਰੇਡਰ ਨੇ।
ਜੀ।
ਇੱਕ ਪੱਟ ਫੜ ਕੇ ਨਾਲੇ ਕੈਂਚੀ ਮਾਰ ਦਿਓ, ਜਾਂ ਤਾਂ ਜਾ ਕੇ ਦਿਖਾ ਦੇ।
ਵਾਹ ਜੀ।
ਇੱਕੋ ਪੱਟ ਫੜੋ, ਨਾਲੇ ਕੈਂਚੀ ਮਾਰ ਦਿਓ ਉਹਦੀ। ਮੇਰਾ ਇਹੀ ਦਾਅ ਸੀਗਾ, ਇੱਕੋ ਪੱਟ ਫੜਨਾ, ਨਾਲੇ ਕੈਂਚੀ ਮਾਰਨੀ ਹੈ।
ਵਾਹ ਜੀ ਵਾਹ।
ਉਹ ਰੇਡ ਛੁੱਟ ਨਹੀਂ ਸਕਦੀ। ਜਦੋਂ ਤੁਸੀਂ ਦੋਵਾਂ ਪੱਟਾਂ ਨੂੰ ਪਾਓਗੇ ਤਾਂ ਉਹ ਛੁੱਟ ਨਿਕਲਣਾ ਨਿਕਲਣਾ ਹੀ ਆ।
ਜੀ।
ਅਤੇ ਇਹ ਦਾਅ ਵੀ ਵਿੱਚ ਕਬੱਡੀ ਦਾ ਹੋਣਾ ਚਾਹੀਦਾ, ਜ਼ਰੂਰੀ ਆ ਵੀ ਦਾਅ ਜ਼ਰੂਰ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੋਂ ਕੀ ਕਰਨਾ, ਕੀ ਨਹੀਂ ਕਰਨਾ। ਅਤੇ ਥੋੜ੍ਹੀ ਰੇਸ ਵੀ ਹੋਣੀ ਚਾਹੀਦੀ ਆ, ਥੋੜ੍ਹੀ ਜਾਨ ਵੀ ਹੋਣੀ ਚਾਹੀਦੀ ਆ, ਸਭ ਕੁਛ ਹੋਣਾ ਚਾਹੀਦਾ। ਇੱਦਾਂ ਦੀ ਇਕੱਲੀ ਇੱਕ ਚੀਜ਼ ਚੱਲਦੀ ਹੈ, ਸਭ ਕੁਛ ਚੱਲਦਾ।
ਜੀ।
ਹਾਂਜੀ
ਇੰਗਲੈਂਡ ਦੇ ਵਿੱਚ ਜਾ ਕੇ ਪੰਜਾਬ ਦੀ ਕਿੰਨੀ ਕੁ ਯਾਦ ਆਉਂਦੀ ਆ?
ਹਾਂਜੀ। ਯਾਦ ਤਾਂ ਬਹੁਤ ਆਉਂਦੀ ਆ, ਪਰ ਇੱਦਾਂ ਗੱਲ ਆ ਵੀ ਯਾਦ ਉੱਥੇ ਤਾਜ਼ੀ ਜਾਂ ਆਦਮੀ ਪਾਊਡਰ ਨਾ ਕਮਾਉਂਦਾ, ਇੱਥੇ ਦਾ ਗੁਣਾ ਕਰਦਾ, ਫੇਰ ਨਹੀਂ ਯਾਦ ਆਉਂਦੀ ਪੰਜਾਬ ਦੀ।
ਜੀ। ਅੱਛਾ ਜੀ।
ਅਤੇ ਇਹ ਵੀ ਝੂਠ ਪਿਆ ਬੋਲ ਜਾਵੇ।
ਅੱਛਾ।
ਹੁਣ ਮੈਂ ਤਾਂ ਆਪ ਗੱਲ ਕਰਦਾ ਤਾਂ ਮੈਂ ਜੇ ਮੈਂ ਇੱਥੇ ਹੁੰਦਾ, 40 ਸਾਲ ਮੈਂ ਇੱਥੇ ਕੰਮ ਕੀਤੇ ਹੁੰਦੇ, ਤਾਂ ਮੇਰੇ ਨਿਆਣੇ, ਮੇਰੇ ਇੱਕੋ ਮੇਰਾ ਮੁੰਡਾ ਹੈਗਾ, ਉਹਨੂੰ ਕਹਿਣਾ ਡੈਡੀ ਮੈਂ ਚੱਲਿਆ ਸ਼ਹਿਰ ਨੂੰ, ਆ ਮੱਝ ਨੂੰ ਕੱਖ ਪਾ ਦੀ, ਗੋਹਾ ਠਾ ਦੇ, ਜਿਹੜੇ ਲੱਗੀ ਆ।
ਆ ਜੀ। ਜੀ।
ਹੁਣ ਮੈਨੂੰ 391 ਪਾਉਂਡ ਦੋ ਵੀ ਕਦੇ ਪੈਨਸ਼ਨ ਆ, 40,000 ਹੋ ਜਾਂਦੀ ਆ।
ਯਾਨੀ ਕਿ ਪੌਂਡਾਂ ਦੀ ਜਿਹੜੀ ਪੰਡ ਹੈ ਸਿਰਹਾਣੇ ਦੇ ਕੋਲ ਪਈ ਰਹਿੰਦੀ ਹੈ।
ਆਪ ਹੁਣ 391 ਪਾਉਂਡ ਮੇਰੇ ਬੈਠਾ ਇੱਥੇ, 391 ਪਾਉਂਡ ਡਿੱਗੀ ਜਾਂਦੇ ਆ। ਹੁਣ 40,000 ਹੋ ਜਾਂਦਾ ਦੋ ਵੀ ਕਰਦਾ, 40,000 ਮੈਂ ਕਿਆ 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 ਖਾ ਲਊ 40,000 ਦਾ?
ਜੀ ਜੀ। ਜੀ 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 ਜੀ।
ਜੇ ਜਿਹੜੀ ਇੱਥੇ ਦਾ ਫਰਕ ਹੈਗਾ ਉੱਥੇ ਦਾ, ਕਿ ਜੇ ਉੱਥੇ ਵੀ ਕੰਮ ਕਰਦੇ ਆ, ਜੇ ਗੌਰਮੈਂਟ ਕੱਟਦੀ ਆ ਤਾਂ ਗੌਰਮੈਂਟ ਤੁਹਾਨੂੰ ਦਿੰਦੀ ਵੀ ਆ।
ਜੀ। ਦਿੰਦੀ ਵੀ ਆ।
ਇੱਥੇ ਦੇਣਾ ਕਿਹਨੇ ਕਿਹਾ ਆ? ਨਾ ਕੋਈ ਗੌਰਮੈਂਟ ਦਿੰਦਾ, ਨਾ ਗੌਰਮੈਂਟ ਤੁਹਾਨੂੰ ਦਿੰਦੀ ਹੈ ਕੁਛ।
ਜਿਹੜੇ ਸਾਡੇ ਸਰੋਤੇ ਵਿੱਬ ਦੇ ਨਾਲ ਜੁੜੇ ਹੋਏ ਆ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਹਾਂਜੀ ਹਾਂਜੀ। ਮੈਂ ਤਾਂ ਇਹ ਮੈਸੇਜ ਦੇਊਂਗਾ ਬਈ ਨਸ਼ਾ ਤੋਂ ਬਚੋ।
ਜੀ।
ਆਹ ਚਿੱਟਾ ਬਿਲਕੁਲ ਪੰਜਾਬ ਨਾਸ ਕਰਤਾ ਚਿੱਟੇ ਨੇ।
ਜੀ।
ਜਿਹੜਾ ਚਿੱਟਾ ਲਾਈਦਾ ਮੁੰਡਾ 2-3 ਸਾਲ ਬਚਦਾ।
ਦੌਰਾਨ ਕਬੱਡੀ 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 ਲਗਾਤਾਰ ਕਹਿਣਾ, ਕਿਤੇ ਰੇਡ ਪਾਉਣ ਵਾਲੇ ਦਾ ਕਬੱਡੀ ਦੇ ਵਿੱਚੋਂ ਸਾਹ ਮੁੱਕ ਜਾਏ।
ਕਿਹੜੀ ਸੀ ਜਾਣੀ ਉਹਨਾਂ ਵਿੱਚੋਂ, ਜਾਣੀ ਕਿ ਸਾਰਿਆਂ ਦਾ ਕਬੱਡੀ ਸਾਡੇ ਮੈਂ ਖੇਡਦੇ ਦੇਖਿਆ ਮੈਂ, ਪਰ ਮੈਂ ਨਹੀਂ ਉਹਨਾਂ ਨਾਲ ਖੇਲਿਆ ਹੈਗਾ।
ਜੀ।
ਅੱਟੜਾ ਦੇਵ ਸਾਹਿਬ ਬਹੁਤ ਸੀਗਾ, ਮਸ਼ਹੂਰ ਸੀਗਾ, ਅਤੇ ਬਰਾਮੀ ਅਮਰੀਕ, ਇਹ ਬਰਾਮੀ ਅਮਰੀਕ ਦੀ ਮੈਂ ਕਬੱਡੀ ਖੇਡਦਾ ਦੇਖਿਆ।
ਮਸ਼ਹੂਰ ਸੀ। ਜੀ। ਜੀ।
ਉਹਦੀ ਕਬੱਡੀ ਸਾਰਾ ਕਬੱਡੀ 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 ਕਰਦਾ ਬਾਹਰ ਸੁੱਟਦਾ ਹੁੰਦਾ ਸੀਗਾ, ਗਰਾਊਂਡੋਂ ਬਾਹਰ, ਗਰਾਊਂਡੋਂ ਬਾਹਰ।
ਵਾਹ ਜੀ ਵਾਹ, ਬੱਲੇ ਬੱਲੇ।
ਇਹ ਜਦ ਮੈਂ ਖੇਡ ਦੇਖਿਆ, ਮੈਂ ਇਹਨਾਂ ਦਾ ਖੇਲਿਆ ਨਹੀਂ, ਮੈਂ ਇਹਨਾਂ ਤੋਂ ਬਾਹਰ ਉੱਠਿਆ ਹੈਗਾ।
ਜੀ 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 ਜੀ।
ਹਾਂਜੀ, ਮੈਂ ਬਾਅਦ 'ਚ ਖੇਲਿਆ, ਜਿਹੜੀ ਇਹ ਖੇਡਦੇ ਦੇਖੀ ਆ।
ਕਿੰਨੇ ਸਾਲ ਕਬੱਡੀ ਖੇਡੀ ਹੈ ਜੀ?
ਮੈਂ 68 ਲੱਗਾ ਸੀ, 81 ਵਿੱਚ ਬਾਹਰ ਚਲਾ ਗਿਆ ਸੀ, ਫਿਰ ਨਹੀਂ ਖੇਡੀ।
ਅੱਛਾ ਜੀ।
81 ਮੈਂ ਮਿੰਦਰ ਹੁਣੀ ਕਾਬੇ ਵਾਲੇ ਮੈਨੂੰ ਕਹਿੰਦੇ ਸੀ ਇੱਥੇ ਵੀ ਉਹ ਬੀ ਚੱਲਦੀ ਸੀ ਵੀ ਦਿਖਾਲ ਦੀ।
ਹੂੰ।
ਮੈਂ ਗਿਆ 2 ਨੰਬਰ 'ਚ ਕੱਚਾ, ਮੈਂ ਮੇਰੇ ਕੇ ਸੱਟ ਮਾਰਤੀ, ਮੇਰਾ ਡਾਕਟਰ ਵੀ ਹੈ ਨਹੀਂ, ਮੇਰੇ ਤੋਂ ਕਿਸੇ ਸੱਟ ਲੱਗੇ ਮੈਨੂੰ ਫੜਾ ਫੜਾ ਦਿੰਦਾ।
ਹੂੰ।
ਫਿਰ ਜ਼ੋਰ ਲਵੇ ਲਾਸਟ, ਫਿਰ ਮੈਂ 81 ਤੋਂ ਬਾਅਦ ਕਲੀਅਰ ਵਾਲਾ ਮੈਚ ਖੇਡ ਕੇ ਮੈਂ ਬਾਅਦ 'ਚ ਖੇਡਿਆ, ਉਹੀ ਮੈਚ ਕਲੀਅਰ ਲਾਸਟ ਖੇਡ ਗਿਆ ਸੀ ਬਸ।
ਹੂੰ। ਜੀ। ਜੀ। ਪਿਆਰੇ ਸਾਥੀਓ, ਬਹੁਤ ਹੀ ਪੁਰਾਣੇ ਖਿਡਾਰੀ, ਮਲਪੜਕਾਂ ਦੇ ਜੰਮਪਲ ਸਤਿਕਾਰ ਦੇ ਨਾਲ ਠੋਲੂ ਨਾਮ ਲਿਆ ਜਾਂਦਾ ਸੀਗਾ ਵੱਡੀਆਂ ਕਬੱਡੀਆਂ ਦੇ ਵਿੱਚ, ਵੱਡੀਆਂ ਗਰਾਊਂਡਾਂ ਦੇ ਅੰਦਰ। ਜਦੋਂ ਗਰਾਊਂਡ ਦੇ ਵਿੱਚ ਵੜ ਜਾਂਦੇ ਸੀ, ਯਕੀਨ ਕਰਿਓ ਕੋਈ ਸੂਰਮਾ ਹੀ ਇਹਨਾਂ ਦੇ ਕੋਲੋਂ ਬਚ ਕੇ ਆਉਂਦਾ ਸੀਗਾ। ਇਹਨਾਂ ਦਾ ਜੱਫਾ ਲੱਗ ਗਿਆ ਨਾ ਕਿਤੇ, ਕਹਿੰਦੇ ਛਡਾਣਾ ਬਹੁਤ ਔਖਾ ਆ। ਜੱਫਾ ਲੱਗਦਿਆਂ ਸਾਰ ਹੀ ਪੰਡਾਲ ਦੇ ਵਿੱਚ ਤਾੜੀਆਂ ਦੀ ਆਵਾਜ਼ ਆਉਣ ਲੱਗ ਪੈਂਦੀ ਸੀ ਕਿ ਜਿਹੜਾ ਇਹ ਨੰਬਰ ਹੈਗਾ ਪਿੰਡ ਮੱਲਪੁਰ ਅੜਕਾਂ ਦੇ ਖਾਤੇ ਜੁੜ ਜਾਣਾ ਆ, ਕਿਉਂਕਿ ਇੰਨਾ ਵੱਡਾ ਸਟੈਮਨਾ ਬਾਡੀ ਦੇ ਅੰਦਰ, ਇੰਨਾ ਵੱਡਾ ਜਜ਼ਬਾ ਬਾਡੀ ਦੇ ਅੰਦਰ ਅਤੇ ਇੰਨੇ ਦਾਅ ਪੇਚ ਇਹਨਾਂ ਨੇ ਸਿੱਖੇ ਹੋਏ ਸੀਗੇ। ਕਬੱਡੀ ਦੇ ਨਾਲ ਨਾਲ ਕਾਫੀ ਘੋਲ ਦੇ ਨਾਲ ਵੀ ਇਹ ਦਾਅ ਜਾਣਦੇ ਸੀਗੇ। ਇਹ ਸੁੱਚਾ ਸਿੰਘ MD ਦਾ ਵੀ ਨਾਮ ਲਿਆ, ਉਹਨਾਂ ਨੇ ਵੀ ਕਬੱਡੀ ਵਾਹ ਖੂਬੀ ਤਰੀਕੇ ਦੇ ਨਾਲ ਖੇਡੀ ਹੈ। ਪਿਆਰੇ ਸਾਥੀਓ, ਇਹਦੇ ਨਾਲ ਭਲਵਾਨਾਂ ਦਾ ਨਾਮ ਤਾਂ ਉੱਚਾ ਹੁੰਦਾ ਹੀ ਆ, ਖਿਡਾਰੀਆਂ ਦਾ ਨਾਮ ਤਾਂ ਉੱਚਾ ਹੁੰਦਾ ਹੀ ਆ, ਇਹਦੇ ਨਾਲ ਨਗਰ ਦਾ ਜੰਮਪਲ ਭੂਮੀ ਪਿੰਡ ਮੱਲਪੁਰ ਅੜਕਾਂ ਦਾ ਵੀ ਜਿਹੜਾ ਨਾਮ ਹੈ ਬਹੁਤ ਸਤਿਕਾਰ ਦੇ ਨਾਲ ਲਿਆ ਜਾਂਦਾ। ਇੱਕ ਹੋਰ ਮੁਲਾਕਾਤ ਕਰਵਾਵਾਂਗੇ। ਬੂਟਾ ਸਿੰਘ ਜੀ, ਕਿਹੜੇ ਸੰਨ ਦੇ ਵਿੱਚ ਤੁਸੀਂ ਕਬੱਡੀ ਖੇਲੀ ਆ?
ਮੈਂ ਭਾਅ ਜੀ 80 ਤੋਂ ਵੇਟ ਵਾਲੀ ਕਬੱਡੀ ਖੇਡਣ ਲੱਗ ਪਿਆ ਸੀ।
ਜੀ।
ਉੱਦਾਂ ਵੇਟ ਵਾਲੀ ਖੇਡੀ ਆ ਅਸੀਂ 65 ਕਿੱਲੋ ਦੇ ਵਿੱਚ ਸਾਡੀ ਬੀ ਟੀਮ ਬਹੁਤ ਟੋਪ ਦੀ ਹੁੰਦੀ ਸੀ।
ਜੀ।
ਜੇ ਕਿਤੇ ਮੂਹਰੇ ਮੁੰਡੇ ਰਲ ਕੇ ਵੀ ਆ ਜਾਣੇ, ਅਸੀਂ ਕਹਿਣਾ ਅਸੀਂ ਨਹੀਂ ਕੱਢਣੇ, ਮੈਚ ਲਾ ਲੈਣਾ ਉਹਨਾਂ ਦੇ ਨਾਲ।
ਜੀ। ਜੀ।
ਪਰ ਹਾਰ ਵੀ ਘੱਟੇ ਹੀ ਦੇਖੀ ਦੀ ਸੀ।
ਜੀ।
ਅਤੇ ਰੱਬ ਨੇ ਬੜੀ ਸਫਲਤਾ ਦਿੱਤੀ। ਪਰ ਜਿਹੜੇ ਏ ਦੇ ਮੈਚ ਸੀਗੇ, ਸਾਨੂੰ ਖੇਲਣੇ ਸੌਖੇ ਲੱਗਦੇ ਸੀਗੇ।
ਜੀ। ਜੀ ਜੀ।
ਸਾਡੇ 'ਚ ਫੁਰਤੀ ਬਹੁਤ ਸੀਗੀ, ਅਸੀਂ ਦੌੜ ਕੇ ਆ ਜਾਈਦਾ ਸੀ ਟੱਚ ਕਰਕੇ।
ਜੀ। ਜੀ।
ਅਤੇ ਬਾਕੀ ਸਾਡੇ ਪਿੰਡ ਦੇ ਸਟੋਪਰ ਵੀ ਵਧੀਆ ਸੀ, ਬਿੱਲਾ ਸੀ, ਕੁਲਵੀਰ ਸੀਗਾ, ਕੀਰੀ ਕਹਿੰਦੇ ਉਹਨੂੰ, ਭੱਲਾ ਸੀ ਅਤੇ ਅਵਤਾਰ ਸੀਗਾ।
ਜੀ। ਜੀ ਜੀ। ਜੀ। ਜੀ।
ਵਧੀਆ ਸੀ। ਸਾਡੀਆਂ ਉਸ ਵੇਲੇ ਰੇਡਾਂ ਵੀ ਦੋ ਸੀਗੀਆਂ, ਦੀਪ ਸੀਗਾ, ਮੈਂ ਸੀਗਾ। ਜੇ ਇੰਨਾ ਸਟੈਮਨਾ ਰੱਖਦੇ ਸੀ, ਇਕੱਲੇ ਇੱਕ ਮੈਚ ਦੀਆਂ ਰੇਡਾਂ ਪਾ ਦਈਦੀਆਂ ਸੀ।
ਬੱਲੇ ਬੱਲੇ, ਵਾਹ!
ਪਾਣੀ ਵੀ ਘਰੇ ਮੰਗਦਿਆਂ ਮੰਗਦਿਆਂ ਨੂੰ ਅੱਧਾ ਟਾਈਮ ਨਿਕਲ ਜਾਂਦਾ ਸੀ। ਹਾਫ ਟਾਈਮ 'ਤੇ ਪਾਣੀ ਮਿਲਦਾ ਹੁੰਦਾ ਸੀ ਮਸੀਂ ਗਰਾਊਂਡਾਂ 'ਚ।
ਬੱਲੇ ਬੱਲੇ। ਦੇਖੋ ਕਿੰਨੀ ਜਾਨ ਸਰੀਰ ਦੇ ਅੰਦਰ ਹੁੰਦੀ ਹੋਵੇਗੀ।
ਹਾਂਜੀ।
ਅਸਲ ਦੇ ਵਿੱਚ ਇਹ ਪ੍ਰੈਕਟਿਸ ਸੀਗੀ, ਇਹ ਵਰਜਿਸ਼ ਕੀਤੀ ਹੋਈ ਸੀ।
ਹਾਂਜੀ ਹਾਂਜੀ। ਮਿਹਨਤ ਕੀਤੀ ਸੀ, ਹਾਂਜੀ।
ਹੋਰ ਕਿਹੜੇ ਖਿਡਾਰੀਆਂ ਦੇ ਨਾਮ ਯਾਦ ਆਉਂਦੇ ਆ ਜਿਹੜੇ ਲਾਗੇ ਛਾਗੇ ਪਿੰਡਾਂ ਦੇ ਸੀਗੇ? ਜੀ।
ਸਾਡੇ ਨਾਲ ਲੱਡੂ ਗਰਚਿਆਂ ਵਾਲਾ ਖੇਡਦਾ ਹੁੰਦਾ ਸੀ, ਪਾਲੀ ਰਸੂਲਪੁਰੀਆ ਖੇਡਦਾ ਸੀਗਾ, ਮੇਜਰ ਪੁੰਨੂ ਮਜਾਰੇ ਵਾਲਾ।
ਜੀ।
ਹੋਰ ਸਾਰੇ ਪਿੰਡਾਂ ਦੀਆਂ ਬਹੁਤ ਖਰੀਆਂ ਟੀਮਾਂ ਸੀਗੀਆਂ। ਉਸ ਵੇਲੇ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੀ ਟੀਮ ਹੁੰਦੀ ਸੀਗੀ
ਜੀ।
ਉਹਦੇ ਬਾਅਦ ਭਾਈ ਵੀ
ਅਤੇ ਪਿੰਡ ਲੈਵਲ 'ਤੇ ਆਪਣੇ ਪਿੰਡਾਂ ਦੇ ਮੈਚ ਹੁੰਦੇ ਸੀਗੇ।
ਜੀ।
ਹੁਣ ਤਾਂ ਛੋਟੇ ਖਿਡਾਰੀ ਘੱਟ ਆ ਅਤੇ ਵੱਡੇ ਮੈਚ ਜਿਹੜੇ ਹੁੰਦੇ ਆ, ਉਸ ਵੇਲੇ ਛੋਟੇ ਜ਼ਿਆਦਾ ਹੁੰਦੇ ਸੀ, ਵੱਡੇ ਆਲ ਓਪਨ ਦੇ ਰੱਖਦੇ ਹੁੰਦੇ ਸੀ।
ਵੱਡੇ ਜੀ।
ਦੂਰੋਂ ਨੇੜਿਓਂ ਮੁੰਡੇ ਇਕੱਠੇ ਕਰਕੇ ਵਧੀਆ ਮੈਚ ਬਣਾਉਂਦੇ ਹੁੰਦੇ ਸੀ।
ਜੀ ਜੀ।
ਹਾਂਜੀ।
ਬੂਟਾ ਸਿੰਘ ਜੀ, ਜੱਬੋਵਾਲ ਦਾ ਕਿਹੜਾ ਖਿਡਾਰੀ ਯਾਦ ਹੈ ਨਾਮ?
ਜੱਬੋਵਾਲ ਦਾ ਪੰਡਤ ਕੈਨੀ, ਭਾਗੂ।
ਜੀ ਜੀ, ਕਾਫੀ ਪਵਨ ਕੁਮਾਰ ਜੀ, ਭਾਗਮਲ ਜੀ। ਜੀ ਜੀ।
ਹਾਂਜੀ ਹਾਂਜੀ।
ਜੀ।
ਅਤੇ ਇੱਕ ਤੁਹਾਡੇ ਮੱਧੂ ਹੁੰਦਾ ਸੀ ਉਹ ਰੇਡਰ, ਹਾਂਜੀ, ਹੈ ਨਾ।
ਮਦਨ ਲਾਲ ਜੀ। ਜੀ ਜੀ ਜੀ।
ਅਤੇ
ਮੀਕਾ ਸੀਗਾ ਇਸੇ ਵਿੱਚ ਇਹਨਾਂ ਦੇ। ਜੀ ਜੀ ਜੀ।
ਹਾਂਜੀ ਹਾਂਜੀ।
ਇੱਕ ਸੁਖਦੇਵ ਵੀ ਬਹੁਤ ਵਧੀਆ ਖੇਡਦਾ ਸੀਗਾ, ਸਰਦਾਰ ਗੋਰੇ ਜਿਹੇ ਰੰਗ ਦਾ ਜੀ।
ਅਤੇ ਇੱਦਾਂ। ਹਾਂਜੀ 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 ਹਾਂਜੀ।
ਜੀ ਜੀ, ਬਿਜਲੀ ਬੋਰਡ 'ਚ ਸੇਵਾ ਨਿਭਾਈ ਬਿੱਲੇ ਨੇ ਜੀ।
ਸੁਖਦੇਵ, ਹਾਂਜੀ ਹਾਂਜੀ, ਬਿੱਲਾ ਕਹਿੰਦੇ ਹੁੰਦੇ ਸੀ, ਬਿੱਲਾ ਕਹਿੰਦੇ ਹੁੰਦੇ ਸੀ, ਹਾਂਜੀ ਹਾਂਜੀ।
ਹਾਂ ਜੀ ਜੀ।
ਅਤੇ ਬਾਕੀ ਸਾਰੇ ਪਿੰਡਾਂ ਦੇ ਖਿਡਾਰੀ ਇੱਥੇ ਆਪਣੇ ਲਾਗੇ।
ਮੈਂ ਵੇਖਿਆ ਵੀ ਪਿਆਰ ਬਹੁਤ ਹੁੰਦਾ ਸਭ, ਹੈ ਨਾ ਜੀ?
ਪਿਆਰ ਬਹੁਤ ਹੁੰਦਾ ਸੀ। ਹਾਂਜੀ ਹਾਂਜੀ।
ਖਿਡਾਰੀਆਂ ਦਾ ਆਪਸੀ ਪਿਆਰ ਬਹੁਤ ਹੋਣਾ ਅਤੇ ਉਹ ਸਮਾਂ ਵੀ ਬਹੁਤ ਵਧੀਆ ਸੀਗਾ।
ਹਾਂਜੀ ਹਾਂਜੀ। ਹੁਣ ਤਾਂ ਮਾੜਾ ਜਿਹਾ ਕਿਸੇ ਦੇ ਮੂੰਹ 'ਤੇ ਹੱਥ ਲੱਗ ਜਾਵੇ ਤਾਂ ਗੁੱਸਾ ਕਰ ਲੈਂਦੇ ਆ,
ਗੁੱਸਾ ਕਰਦੇ ਆ ਉਹ।
ਉਹ ਧੌਲਾ ਮਾਰਦੇ।
ਪਰ ਪਹਿਲਾਂ ਇੱਦਾਂ ਨਹੀਂ ਸੀਗਾ।
ਹਾਂ।
ਜੇ ਕਿਸੇ ਦੇ ਲੱਗ ਵੀ ਗਿਆ, ਕੋਈ ਗੱਲ ਨਹੀਂ, ਪ੍ਰੇਮ ਭਾਵਨਾ ਖੇਡਿਆ, ਇਹਨੂੰ ਪ੍ਰੇਮ ਭਾਵਨਾ ਨਾਲ ਹੀ ਖੇਡਦੇ ਸੀ।
ਜੀ ਜੀ।
ਹਾਂਜੀ।
ਕਿੰਨੀ ਕੁ ਯਾਦ ਆਉਂਦੀ ਆ ਕਬੱਡੀ ਦੀ ਅੱਜ ਦੇ ਸਮੇਂ ਦੇ ਦੌਰਾਨ ਜਦੋਂ?
ਹਜੇ ਤਾਂ ਬਹੁਤ ਆਉਂਦੀ ਆ ਜੀ, ਹਜੇ ਤਾਂ ਥੋੜ੍ਹਾ ਚਿਰ ਹੋਇਆ ਛੱਡੀ ਨੂੰ।
ਅੱਛਾ ਜੀ।
ਚਲੋ ਮਿਹਨਤ ਛੱਡੀ ਨੂੰ ਥੋੜ੍ਹਾ ਚਿਰ ਹੋਇਆ, ਪਰ ਮੈਂ 92 93 ਤੱਕ ਕਬੱਡੀ ਖੇਡਦਾ ਰਿਹਾ।
ਜੀ।
ਇੰਗਲੈਂਡ ਗਿਆ ਸੀ, ਉੱਥੇ ਜਾ ਕੇ ਵੀ ਮੈਚ ਲਾਏ, ਵਧੀਆ ਸਫਲਤਾ ਮਿਲੀ, ਪਰ ਉੱਥੇ ਆਪਣੀਆਂ ਮਜਬੂਰੀਆਂ ਕਾਰਨ ਕੰਮਾਂ 'ਤੇ ਜਾਣਾ ਹੁੰਦਾ, ਇੱਕ ਸੱਟ ਲੱਗ ਗਈ, ਫਿਰ ਕਬੱਡੀ ਛੱਡਣੀ ਪਈ ਫਿਰ ਉੱਥੇ।
ਜੀ। ਜੀ। ਜੀ ਜੀ। ਛੱਡਣੀ ਪਈ ਆ, ਕਿਉਂਕਿ ਕਬੱਡੀ ਇੱਕ ਐਸੀ ਚੀਜ਼ ਹੈਗੀ ਆ, ਵੈਸੇ ਸੱਟ ਚੋਟ ਦੀ ਇਹ ਖੇਡ ਹੈ ਅਤੇ ਇਹ ਜ਼ੋਰ ਦੀ ਹੀ ਖੇਡ ਆ, ਪਰ ਇਹ ਜਿਹੜਾ ਬੰਦਾ ਖੇਡਦਾ ਨੂੰ ਅਲੱਗ ਹੀ ਸ਼ੌਂਕ ਪੈ ਜਾਂਦਾ ਇਸ ਚੀਜ਼ ਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਆ।
ਕੁਛ ਪਿੰਡਾਂ ਦੇ ਵਿੱਚ ਵਰਦਾਨ ਵੀ ਹੋਇਆ ਕਰਦੇ ਆ ਵੀ ਦੇਖੋ ਮਲਪੁਰ ਦੇ ਵਿੱਚ ਅੱਜ ਵੀ ਬਹੁਤ ਵਧੀਆ ਖਿਡਾਰੀ ਜਿਹੜੇ ਹੈਗੇ ਆ, ਸਿਰ ਕੱਢਵੇਂ ਖਿਡਾਰੀ ਅੱਜ ਵੀ ਇਸੇ ਤਰ੍ਹਾਂ ਹੀ ਇਹ ਜਿਹੜੇ ਤੁਸੀਂ ਬੂਟੇ ਲਾਏ ਆ, ਜਿਹੜੇ ਬੀਜ ਬੀਜੇ ਹੈਗੇ ਆ, ਉਹ ਉਸੇ ਹੀ ਤਰ੍ਹਾਂ ਬਰਕਰਾਰ ਚੱਲਦੇ ਅੱਗੇ ਜਾ ਰਹੇ ਆ।
ਹਾਂਜੀ। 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 ਹਾਂਜੀ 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 ਹਾਂਜੀ।
ਜੀ ਜੀ।
ਅਤੇ ਬਾਕੀ ਰੱਬ ਨੇ ਵੇਟ ਤਾਂ ਥੋੜ੍ਹਾ ਹੀ ਦਿੱਤਾ, ਪਰ ਇੰਨੀ ਵੇਟ ਨਾਲ ਹੀ ਸਾਰਾ ਕੁਛ ਕਰ ਲਿਆ ਜੀ।
ਜੀ। ਅੱਛਾ, ਕਰ ਰਹੇ।
ਹਾਂਜੀ। ਕੋਈ ਮਨ 'ਚ ਇੱਦਾਂ ਨਹੀਂ ਰਹੀ ਵੀ ਅਸੀਂ ਤਕੜੇ ਮੈਚ ਨਹੀਂ ਖੇਡੇ, ਤਕੜੇ ਵੀ ਖੇਡੇ, ਸਫਲਤਾ ਵੀ ਪ੍ਰਾਪਤ ਕੀਤੀ ਆ।
ਜੀ ਜੀ।
ਇੰਗਲੈਂਡ 'ਚ ਜਾ ਕੇ ਮੈਂ 75 ਕਿੱਲੋ ਲਈ ਵਧੀਆ ਰੇਡਰ ਬਣ ਗਿਆ ਸੀ ਗ੍ਰੇਵਜੈਂਟ ਟਾਊਨ ਦੇ ਲਈ।
ਵਾਹ ਜੀ ਵਾਹ।
ਅਤੇ ਪਰ ਫਿਰ ਉੱਥੇ ਥੋੜ੍ਹੇ ਦਿਨਾਂ ਬਾਅਦ ਮੇਰੇ ਸੱਟ ਲੱਗ ਗਈ ਸੀ, ਫਿਰ ਕਬੱਡੀ ਨੂੰ ਛੱਡਣਾ ਪਿਆ ਜੀ।
ਜੀ ਜੀ, ਬਹੁਤ ਹੀ ਅੱਛਾ। ਬਹੁਤ ਹੀ ਸਾਡੇ ਸਤਿਕਾਰਯੋਗ ਪਿੰਡ ਮਲਪੁਰ ਅੜਕਾਂ ਦੇ ਦੋ ਚਿਹਰੇ, ਜਿਨ੍ਹਾਂ ਦੇ ਨਾਲ ਜਗਤਾਰ ਸਿੰਘ ਜੱਬੋਵਾਲ ਨੇ ਇਹ ਖਬਰ ਨੂੰ ਕੀਤਾ ਹੈਗਾ ਆ, ਆਪ ਜੀ ਦੇ ਰੂਬਰੂ ਕਰਨ ਦਾ ਮੌਕਾ ਮਿਲਿਆ। ਦੇਸ਼ ਸੇਵਕ ਤੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਅਤੇ ਤਾਜ਼ੀਆਂ ਖਬਰਾਂ ਨੂੰ ਵੇਖਣ ਦੇ ਵਾਸਤੇ 9465013313 ਤੇ ਕਰੋ ਸੰਪਰਕ। ਵੀਡੀਓ ਅਤੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।